ਬਲਾਚੌਰ ਦਾ ਐਮਐਲਏ, ਜਿਹੜਾ ਕਿ ਮੌਜੂਦਾ ਸਰਕਾਰ ਰੂਲਿੰਗ ਪਾਰਟੀ ਦਾ ਐਮਐਲਏ ਆ, ਉਹ ਆਪ ਦੀ ਉਹ ਸਰਕਾਰ ਦੇ ਖਿਲਾਫ ਖੜਾ, ਲੋਕਾਂ ਨੂੰ ਲੈ ਕੇ ਗੁੰਮਰਾਹ ਕਰ ਰਿਹਾ, ਸਿਰਫ ਕਿਸ ਵਾਸਤੇ ਵੀ ਮੈਂ ਲੋਕਾਂ ਦਾ ਮਸੀਹਾ ਬਣਨਾ ਹੈ। ਅਸੀਂ ਕਿਸੇ ਨੇ ਵੀ ਇਹ ਮੰਗ ਨਹੀਂ ਕੀਤੀ ਵੀ ਬੰਨ ਵੱਢਣਾ। ਬੰਨ ਉੱਥੋਂ 1.5 ਕਿਲੋਮੀਟਰ ਦੂਰ ਆ। ਅਸੀਂ ਐਡੇ ਪਾਗਲ ਨਹੀਂ ਹੈ ਵੀ ਆਪਣੇ ਘਰ ਨੂੰ ਸੁੱਕਾ ਰੱਖਣ ਵਾਸਤੇ ਆਪਣੇ ਭਾਈਆਂ ਦੇ ਘਰ ਨੂੰ ਪਾਣੀ ਤੋੜ ਦਈਏ।
ਮਾਣਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ, ਰੋਪੜ ਜੀ ਵੱਲੋਂ ਨਵਾਂ ਸ਼ਹਿਰ ਦੇ ਡਿਪਟੀ ਕਮਿਸ਼ਨਰ ਜੀ ਨਾਲ ਗੱਲ ਹੋਈ ਹੈ। ਜਿਹੜੇ ਉੱਧਰ ਦੇ ਵੀ ਪ੍ਰਭਾਵਿਤ ਪਿੰਡ ਹੋਣੇ ਨੇ, ਉਹਨਾਂ ਦੇ ਨੁਮਾਇੰਦੇ ਕੱਲ 10 ਵਜੇ ਬੁਲਾਏ ਗਏ ਨੇ। ਆਪਸ ਦੇ ਵਿੱਚ ਬੈਠ ਕੇ ਸਹਿਮਤੀ ਬਣਾ ਕੇ ਕਾਨੂੰਨ ਵਿਵਸਥਾ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜੀ ਵੀ ਹੈ ਪੋਜ਼ਿਟਿਵ ਅਪਰੋਚ ਦੇ ਨਾਲ ਆਪਾਂ ਇਹ ਮੀਟਿੰਗ ਕਰਾਂਗੇ।
ਜੇ ਪ੍ਰਸ਼ਾਸਨ ਫੇਰ ਸੌਂਗਾ, ਆਪਾਂ ਫੇਰ ਐਕਸ਼ਨ ਵਾਸਤੇ ਤਿਆਰ ਆ। ਆਪਾਂ ਕਿਹੜੇ ਭੁੱਲ ਗਏ ਕੁਛ? ਪਰ ਇਹ ਵੀ ਗੱਲ ਨਾਲ ਆ ਵੀ ਜੇ ਇਹ ਸਮੱਸਿਆਵਾਂ ਐਵੇਂ ਦੀ ਐਵੇਂ ਰਹਿੰਦੀਆਂ, ਫਿਰ ਕੱਲ੍ਹ ਨੂੰ ਅਸੀਂ ਦੁਬਾਰਾ ਫੇਰ ਇਸ ਤੋਂ ਵੀ ਵੱਡਾ ਜੋ ਇੱਥੇ ਦੀ ਕ੍ਰੋਸਿੰਗ ਸਾਰੀ ਬੰਦ ਕਰ ਦਿਆਂਗੇ। ਫਿਰ ਮੁੜ ਕੇ ਅਸੀਂ ਆ ਝੋਲੀ ਅੱਡ ਕੇ ਬੇਨਤੀ ਕਰਦਾ, ਕੱਲ ਸ਼ਾਮ ਤੱਕ ਦਾ ਟਾਈਮ ਆਪਾਂ ਦੇ ਦਈਏ, ਆਪਾਂ ਦੁਬਾਰਾ ਬੈਠੂਗੇ, ਫੇਰ ਨਹੀਂ ਉੱਠਣਾ ਆਪਾਂ ਨੇ। ਜਾਣਾ ਤੁਹਾਡੀ ਸਹਿਮਤੀ ਨਾਲ, ਨਹੀਂ 3 ਤੋਂ 4 ਵਜੇ ਆ ਕੇ ਦੁਬਾਰਾ ਬਹਿ ਜਾਣਾ।
ਸਹਿਮਤੀ ਹੈ 4 ਵਜੇ ਤੱਕ ਜੀ।
ਉਹ ਪੁਲ ਪਰਲੇ ਪਾਸੇ ਤੋਂ ਵੀ ਬਲੌਕ ਕਰ ਦੇਣਾ, ਟਰਾਲੀਆਂ ਉਰੇ ਆਉਣਗੀਆਂ, ਸਾਰਾ ਕੁਝ ਇੱਥੇ ਆਉਣਾ। ਮੇਰੀ ਬੇਨਤੀ ਹੈ, ਬੋਲੋ ਜੈਕਾਰਾ ਲਾਈਏ।
ਸੰਗਤ ਕਹੂਗੀ ਜੀ 3 ਵਜੇ ਦਾ ਟਾਈਮ, ਠੀਕ ਹੈ ਜੀ।
ਉਹੀ ਹੈ, ਕੱਲ 3 ਵਜੇ ਤੱਕ ਦਾ ਹੀ ਟਾਈਮ ਹੈ। ਮੀਟਿੰਗ 10 ਵਜੇ ਸ਼ੁਰੂ ਹੁੰਦੀ ਹੈ, 11 ਵਜੇ ਹੁੰਦੀ ਹੈ, ਉਹ ਤੋਂ ਬਾਅਦ 2-3 ਘੰਟੇ ਦਾ ਟਾਈਮ ਹੈ ਮੀਟਿੰਗ ਦਾ, ਬਸ ਉਹੀ ਆ।
ਬੁਲਾਓ ਜੈਕਾਰਾ, ਆਪਾਂ ਜਾਣਾ।
ਠੀਕ ਹੈ ਜੀ, ਪ੍ਰਵਾਨ ਹੈ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਹਿੰਦਾ ਇਹ ਆਪਣੇ ਵਾਲੀ ਸਾਈਡ ਜਿਹੜਾ ਹੈਗਾ ਆ ਦਰਿਆ, ਆਪਣੀ ਸਾਈਡ ਲੱਗੇ ਕਰਨ, ਤੋੜਨ ਲੱਗੇ ਆਪਣੀ ਸਾਈਡ ਨੂੰ, ਆਪਣੀ ਸਾਈਡ ਟੁੱਟ ਜਾਣਾ। ਅਸੀਂ ਫਿਰ ਉੱਥੇ ਲੋਕਲ ਲੋਕਾਂ ਨਾਲ ਵੀ ਫੋਨ ਤੇ ਗੱਲ ਕੀਤੀ। ਅਸੀਂ ਕਿਹਾ ਸਿਰਫ ਅਸੀਂ 40-50 ਫੁੱਟ ਦੀ ਗੱਲ ਕਰਦੇ ਆ। ਉਹ ਕਹਿੰਦੇ ਸਾਨੂੰ ਤਾਂ ਇਹ ਕਹਿ ਰਹੇ ਵੀ ਸੈਂਟਰ 'ਚ ਲੱਗੇ ਲਿਆਉਣ, ਸਾਡੀ ਸਾਈਡ ਲੱਗੇ ਦਰਿਆ ਲਿਆਉਣ। ਸੋ ਜਿਹੜਾ ਉਹਨਾਂ ਨੂੰ ਗੁੰਮਰਾਹ ਕੀਤਾ ਹੋਇਆ, ਡੀਸੀ ਸਾਹਿਬ ਨੇ ਉੱਥੇ ਪੰਚਾਇਤਾਂ ਨਾਲ ਗੱਲ ਕੀਤੀ ਆ ਤੇ ਕੱਲ੍ਹ ਉਹਨਾਂ ਨਾਲ ਮੀਟਿੰਗ ਰੱਖੀ ਆ। ਜਿਹੜੀਆਂ ਉੱਧਰ ਦੀਆਂ ਜਿਹੜੇ ਪਿੰਡ ਨੇੜੇ ਹੈਗੇ ਆ, ਉਹਨਾਂ ਨਾਲ ਮੀਟਿੰਗ ਰੱਖੀ ਆ। ਹੁਣ ਇਸ ਗੱਲ ਤੇ ਅਸੀਂ ਤੁਹਾਡੀ ਸਹਿਮਤੀ ਚਾਹੁੰਦੇ ਆ ਵੀ ਤੁਸੀਂ ਸਹਿਮਤ ਆ ਇਸ ਗੱਲ ਤੇ ਵੀ ਕੱਲ੍ਹ ਤੱਕ ਆਪਾਂ ਧਰਨਾ ਪੋਸਟਪੋਨ ਕਰ ਲਈਏ, ਵੀ ਕੱਲ੍ਹ ਤੋਂ ਜੇ ਨਹੀਂ ਆਪਣਾ ਹੱਲ ਹੁੰਦਾ ਫਿਰ ਅਗਲਾ ਦਿਨ ਹੈਗਾ, ਕਿਉਂਕਿ ਆਪਣੇ ਬੰਨ੍ਹ ਤੇ ਬਹੁਤ ਉੱਥੋਂ ਫੋਨ ਆ ਰਹੇ ਨੇ, ਉੱਥੇ ਪ੍ਰੋਬਲਮ ਆਈ ਹੋਈ ਆ। ਜਿਹੜੀ ਸੇਵਾ ਕਰਨ ਵਾਲੀ ਸੰਗਤ ਆ ਸਾਰੀ ਇੱਥੇ ਆ ਗਈ। ਹੁਣ ਆਪਾਂ ਨੇ ਦੋਨੇ ਪਾਸੇ ਦੇਖਣੇ ਹੈਗੇ ਨੇ ਤੇ ਪ੍ਰਸ਼ਾਸਨ ਐਸਡੀਐਮ ਸਾਹਿਬ ਆਏ ਨੇ ਉੱਥੋਂ ਤੇ ਇਹ ਆਪਾਂ ਨੂੰ ਇਹ ਵੀ ਆਜੋ ਐਸਡੀਐਮ ਸਾਹਿਬ ਉੱਪਰ। ਤੇ ਹੁਣ ਇਹ ਆਪਾਂ ਦੱਸੋ ਵੀ ਆਪਾਂ ਕੱਲ ਪਰਸੋਂ ਤੱਕ ਇਹਨੂੰ ਪੋਸਟਪੋਨ ਕਰ ਲਈਏ ਜੀ?
ਪਰਸੋਂ ਦਾ ਗਰੰਟੀ ਹੈਗੀ ਜੀ ਬੰਨ ਬਚ ਜਾਊਗਾ?
ਪਰਸੋਂ ਤੱਕ
ਪ੍ਰਸ਼ਾਸਨ ਗਰੰਟੀ ਦਿੰਦਾ ਇਹ ਗੱਲ ਦੀ?
ਜਿਹੜੀ ਆ ਪਰ ਐਸਡੀਐਮ ਸਾਹਿਬ ਬੈਠੇ ਨੇ, ਆ ਲਓ ਜੀ।
ਮਾਣਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ, ਰੋਪੜ ਜੀ ਵੱਲੋਂ ਨਵਾਂ ਸ਼ਹਿਰ ਦੇ ਡਿਪਟੀ ਕਮਿਸ਼ਨਰ ਜੀ ਨਾਲ ਗੱਲ ਹੋਈ ਹੈ। ਜਿਹੜੇ ਉੱਧਰ ਦੇ ਵੀ ਪ੍ਰਭਾਵਿਤ ਪਿੰਡ ਹੋਣੇ ਨੇ, ਉਹਨਾਂ ਦੇ ਨੁਮਾਇੰਦੇ ਕੱਲ੍ਹ 10 ਵਜੇ ਬੁਲਾਏ ਗਏ ਨੇ। ਆਪਸ ਦੇ ਵਿੱਚ ਬੈਠ ਕੇ ਸਹਿਮਤੀ ਬਣਾ ਕੇ ਕਾਨੂੰਨ ਵਿਵਸਥਾ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜੀ ਵੀ ਹੈ ਪੋਜ਼ੀਟਿਵ ਅਪਰੋਚ ਦੇ ਨਾਲ ਆਪਾਂ ਇਹ ਮੀਟਿੰਗ ਕਰਾਂਗੇ। ਤੇ ਕੱਲ੍ਹ 10 ਵਜੇ ਇਹ ਮੀਟਿੰਗ ਹੈ, ਆਪਣੇ ਨੁਮਾਇੰਦੇ ਤੇ ਉਹ ਨੁਮਾਇੰਦੇ ਬੈਠ ਕੇ ਆਪਾਂ ਫੈਸਲਾ ਲੈ ਲਾਂਗੇ, ਉਹਦੇ ਮੁਤਾਬਕ ਜਿਹੜੀ ਹੈਗੀ ਅਗਲੀ ਕਾਰਵਾਈ ਆਪਾਂ ਅਮਲ 'ਚ ਲਿਆਵਾਂਗੇ।
ਐਸਡੀਐਮ ਸਾਹਿਬ, ਬੰਨ ਦੀ ਕੀ ਪੋਜੀਸ਼ਨ ਹੈ? ਬੰਨ ਦੀ ਕੀ ਪੋਜੀਸ਼ਨ ਹੈ?
ਰਾਈਟ ਟਾਈਮ ਇਸ ਸਮੇਂ ਜਿਹੜੇ ਦੋਨੋਂ ਬੰਨ ਨੇ, ਹਾਂ, ਸਾਰੇ ਇਸ ਸਮੇਂ ਠੀਕ ਹੈ ਜੀ।
ਨਹੀਂ, ਸਾਰੰਗਪੁਰ ਬੰਨ ਦੀ ਕੀ? ਨਹੀਂ, ਉਹ ਤਾਂ ਪਾਣੀ ਤਾਂ ਇੰਨਾ ਚੜਿਆ ਪਿਆ, ਉੱਥੇ ਤਾਂ ਆਲਰੇਡੀ ਸੀਪੇਜ ਚੱਲ ਰਹੀ ਹੈ।
ਸੀਪੇਜ ਚੱਲ ਰਹੀ ਹੈ, ਮੈਂ ਇਸ ਗੱਲ ਨੂੰ ਡਿਨਾਈ ਨਹੀਂ ਕਰ ਰਿਹਾ, ਪਰ ਇਸ ਟਾਈਮ ਤੱਕ ਸੇਫ ਹੈ। ਜਿਹੜਾ ਮੇਨ, ਜਿਹੜਾ ਐਕਚੁਅਲ ਬੰਨ ਹੈਗਾ, ਉਹ ਸੀਪੇਜ ਤੋਂ 10 ਫੁੱਟ ਅੱਗੇ ਹੈ।
ਨਹੀਂ, ਸੀਪੇਜ ਬੰਨ ਦੇ ਵਿੱਚ ਸੀਪੇਜ ਪਰਲੇ ਪਾਸੇ ਸਾਰਾ ਸੀਪੇਜ ਜਾ ਰਹੀ ਹੈ। ਅਸੀਂ 3 ਦਿਨ ਤੋਂ ਸਾਰਾ ਆਮ ਨਾਟ ਦੇਖੋ ਮੀਡੀਆ, ਦੇਖੋ
Are you technical? ਐ ਨਾ ਕਰੋ। ਪਤਾ ਕੀ ਹੈ, ਦੇਖੋ ਮੇਰੀ ਗੱਲ ਸੁਣੋ, ਪਤਾ ਕਿਆ ਜਿਹੜਾ, ਨਹੀਂ ਸੁਣੋ ਮੇਰੀ ਗੱਲ, ਜਿਹੜਾ ਇੱਕ ਮਿੰਟ, ਇੱਕ ਦੋਸਤ, ਇੱਕ ਮਿੰਟ ਸੁਣ ਲੈ, ਮੈਂ ਵੀ ਉੱਥੇ ਹੀ ਹੈ।
ਵੀਡੀਓ, ਅਸੀਂ 3 ਦਿਨਾਂ ਤੋਂ ਉੱਥੇ ਆ। ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਜੇ ਬੰਨ ਟੁੱਟ ਗਿਆ, 24 ਘੰਟੇ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ?
ਦੇਖੋ, ਸਾਰਾ ਪ੍ਰਸ਼ਾਸਨ, ਸਾਰੀ ਸੰਗਤ, ਸਾਰਾ ਪ੍ਰਸ਼ਾਸਨ ਉੱਥੇ ਉਸ ਬੰਨ ਨੂੰ ਬਚਾਉਣ ਵਾਸਤੇ ਹੀ ਬੈਠਿਆ ਹੈਗਾ।
ਆ ਨਹੀਂ, ਰਿਸਪੌਂਸਿਬਿਲਿਟੀ, ਕਿਉਂਕਿ ਡਰੇਨ। ਔਰ ਦੂਸਰਾ ਸਵਾਲ ਇਹਦੇ ਨਾਲ ਜੁੜਿਆ ਇੱਕ ਹੋਰ ਸਵਾਲ ਆ, ਇਹਦੇ ਨਾਲ ਜੁੜਿਆ ਇੱਕ ਹੋਰ ਸਵਾਲ ਆ।
ਨਹੀਂ ਨਹੀਂ, ਬਸ ਠੀਕ ਆ।
ਇਹਦੇ ਨਹੀਂ ਨਹੀਂ, ਇੱਕ ਮਿੰਟ ਯਾਰ, ਇਹਦੇ ਨਾਲ ਜੁੜਿਆ ਇੱਕ ਹੋਰ ਸਵਾਲ ਹੈ।
ਠੀਕ ਆ, ਠੀਕ ਆ, ਇੱਥੋਂ ਗੱਲ ਕਰਨਾ।
ਜੀ।
ਜਿਹੜੀ ਡਰੇਨ ਦੀ ਡਿਮਾਂਡ ਹੋ ਰਹੀ ਹੈ, ਉਹ ਡਰੇਨ ਜਿਹੜਾ ਦਰਿਆ ਦੇ ਪਰਲੇ ਪਾਸੇ, ਉੱਥੋਂ ਸਿਵਲਾਈਜੇਸ਼ਨ ਨੇੜੇ ਤੋਂ ਨੇੜੇ ਪਿੰਡ ਕਿੰਨੇ ਦੂਰ ਹੈ?
ਦੇਖੋ, ਜਿਹੜੇ ਇਹਨਾਂ ਨੇ ਸਾਨੂੰ ਪਿੰਡਾਂ ਦੇ ਨਾਮ ਦੱਸੇ ਨੇ, ਅਸੀਂ ਉਹਨਾਂ ਨੂੰ ਕਾਲ ਕਰਕੇ ਬੰਦਿਆਂ ਨੂੰ ਬਕਾਇਦਾ ਕੱਲ੍ਹ ਨੂੰ ਹੀ ਬੁਲਾ ਰਹੇ ਹੈ, ਠੀਕ ਹੈ। ਇਸ ਸਮੇਂ ਨਵਾਂ ਸ਼ਹਿਰ ਪਿੰਡਾਂ ਦਾ ਕਿੰਨਾ ਡਿਸਟੈਂਸ ਹੈ, ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ।
ਨਹੀਂ ਨਹੀਂ, ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਾਹਿਬ, ਜਿਹੜੇ ਲੋਕ, ਇੱਕ ਮਿੰਟ ਜੀ, ਇੱਕ ਮਿੰਟ, ਜਿਹੜੇ ਲੋਕ ਅਫਵਾਹ ਉਠਾਲ ਰਹੇ ਆ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਆ ਜਿਹੜੇ?
ਡਰੇਨ ਰਿਵਰ ਬੈਡ 'ਚ ਹੈ। ਡਰੇਨ ਰਿਵਰ ਬੈਡ 'ਚ ਹੈ। ਡਰੇਨ ਰਿਵਰ ਬੈਡ 'ਚ ਹੈ ਨਾ। ਜਿਹੜੀ ਡਰੇਨ ਪੱਟਣੀ ਹੈ, ਉਹ ਦਰਿਆ ਦਾ ਹਿੱਸਾ ਹੈ ਨਾ, ਤੇ ਫੇਰ ਡਰੇਨ ਕਿਉਂ ਨਹੀਂ ਪੱਟੀ ਜਾ ਰਹੀ?
ਬਿਲਕੁਲ। ਪਹੁੰਚਣੇ ਦਾ ਸਾਧਨ ਵੀ ਚਾਹੀਦਾ ਉੱਥੇ।
ਨਹੀਂ, ਇਹੀ ਗੱਲ ਹੈ,
ਬਿਲਕੁਲ ਬਿਲਕੁਲ ਬਿਲਕੁਲ, ਪਹੁੰਚਣੇ ਦਾ ਦੇਖੋ, ਇਸ ਸਮੇਂ ਆਪਣੇ ਇੱਧਰ ਤੋਂ ਚਮਕੌਰ ਸਾਹਿਬ ਜਿਹੜੇ ਫੱਸਿਆਂ ਤੋਂ ਪਹੁੰਚਣ ਦਾ ਉੱਧਰ ਕੋਈ ਸਾਧਨ ਨਹੀਂ ਹੈ। ਸਾਧਨ ਜਿਹੜਾ ਹੈਗਾ ਉੱਪਰ ਨੂੰ ਜਾ ਕੇ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਨੂੰ ਹੈ।
ਜਿੱਥੋਂ ਡਰੇਨ ਪੱਟਣੀ ਹੈ।
ਦੇਖੋ, ਜਾਂ ਤਾਂ ਖੁਸ਼ਵਿੰਦਰ, ਤੁਸੀਂ ਇਹਨਾਂ ਗੱਲਾਂ ਦਾ ਜਵਾਬ ਦਿਓ। ਆਪਣੀ ਜੋ ਗੱਲ ਹੋਈ ਹੈ, ਆਪਾਂ ਗੱਲ ਕਰਕੇ ਆਏ ਹੈਗੇ
ਅਸੀਂ ਤੁਹਾਨੂੰ ਦੱਸਿਆ ਵੀ ਲੋਕਾਂ ਦੀ ਆਪਾਂ
ਆ। ਠੀਕ ਹੈ ਨਾ? ਫਿਰ ਹੁਣ ਇਹ ਤਾਂ ਹੁਣ ਪਤਾ ਕੀ ਦੇਖੋ,
ਮਾੜੇ ਜੀ ਸਵਾਲ ਜਵਾਬ ਆਪਾਂ ਕਰ ਰਹੇ ਹਾਂ ਸਰ, ਆਪਾਂ ਕੋਈ ਗਲਤ ਤਾਂ ਕਹਿ ਨਹੀਂ ਰਹੇ,
ਤਾਂ ਹੀ ਮੈਂ ਵੀਡੀਓ ਨੂੰ ਕਹਿੰਦਾ ਸੀ।
ਮੇਰੀ
ਹਾਂ, ਬੋਲੋ ਬੋਲੋ, ਇੱਕ ਮਿੰਟ, ਇੱਕ ਮਿੰਟ,
ਜਵਾਬ ਦੇ ਦਿਓ।
ਜਿਹੜੇ ਅਫਵਾਹਾਂ ਉਠਾਲ ਰਹੇ ਆ ਬਈ ਉਧਰਲੇ ਪਿੰਡ ਡੁੱਬ ਜਾਣਗੇ, ਜਦ ਕਿ ਤੁਹਾਡੀ ਗੱਲ ਜਿੱਦਾਂ ਪਿਛਲੇ 19 ਦੇ ਵਿੱਚ ਡਰੇਨਸ ਪੱਟੀ ਗਈ ਸੀ, ਕੋਈ ਨੁਕਸਾਨ ਨਹੀਂ ਹੋਇਆ।
ਇੱਕ ਜੀ। ਬਿਲਕੁਲ ਠੀਕ ਹੈ ਜੀ।
ਕਿਆ ਇਹ ਮੰਨਦੇ ਵੀ ਕਿਆ ਇਹਦੀ ਪੋਸਿਬਿਲਿਟੀ ਆ ਵੀ ਉਸੇ ਤਰ੍ਹਾਂ ਡਰੇਨ ਪੱਟ ਕੇ ਲੋਕਾਂ ਨੂੰ ਸੁਰੱਖਿਆ ਦਿੱਤੀ ਜਾਊਗੀ?
ਅਸੀਂ ਸਹਿਮਤੀ ਬਣਾ ਕੇ, ਜੇ ਸਹਿਮਤੀ ਬਣ ਜਾਂਦੀ ਹੈ ਤਾਂ ਟ੍ਰੈਂਚ ਪੱਟੀ ਜਾਊਗੀ।
ਤੇ ਜਿਹੜੇ ਅਫਵਾਹਾਂ ਉਠਾਲ ਰਹੇ ਆ ਉਧਰ ਲੋਕ ਡੁੱਬ ਜਾਣਗੇ, ਮਰ ਜਾਣਗੇ, ਉਹਨਾਂ ਬਾਰੇ ਤੁਸੀਂ ਕੀ ਐਕਸ਼ਨ ਕਰ ਰਹੇ ਹੋ?
ਦੇਖੋ, ਉਹਨਾਂ ਬਾਰੇ ਮੇਰੇ ਕੋਲ ਇਸ ਸਮੇਂ ਕੋਈ ਜਾਣਕਾਰੀ ਨਹੀਂ, ਮੈਂ ਸਪਸ਼ਟ ਬੋਲ ਰਿਹਾ ਹੈਗਾ।
ਕੀ ਤੁਹਾਡੇ ਕੋਲੇ ਕੋਈ ਜਾਣਕਾਰੀ ਹੈ, ਡਰੇਨ ਜਿੱਥੇ ਕੱਢਣੀ ਹੈ, ਉਹ ਜਿਹੜੀ ਦਰਿਆ ਆ, ਉਹ ਉੱਥੇ ਕਿਹਨੇ ਪਪੂਲਰ ਜਿਹੜੇ ਕਈ 100 ਕਿੱਲਾ ਜਿਹੜਾ ਉਹ ਕਿਹਨਾਂ ਨੇ ਘੇਰਿਆ? ਉਹ ਪਪੂਲਰ ਦੇ ਦਰਖਤ ਕਿਹਨੇ ਲਾਏ ਹੋਏ ਨੇ?
ਉਹ ਦੋਸਤ ਮੇਰੀ ਜੁਰਿਡਿਕਸ਼ਨ ਦੇ ਵਿੱਚ ਨਹੀਂ ਹੈ।
ਐਨਕਰੋਚਮੈਂਟ।
I am SDM, ਰੂਪਨਗਰ ਹੇਅਰ, ਮੈਨੂੰ ਆਪਣੇ ਇਹਦੇ ਏਰੀਆ ਦਾ ਪਤਾ ਹੈਗਾ, ਉੱਥੇ ਦੇ ਬਾਰੇ ਮੈਨੂੰ ਜਾਣਕਾਰੀ ਨਹੀਂ ਹੈ। ਹਾਂ ਬੇਟੇ, ਬੋਲ।
ਰੱਬ ਨਾ ਕਰੇ ਜੀ, ਕੱਲ੍ਹ ਨੂੰ ਸਹਿਮਤੀ ਨਾ ਬਣੀ ਤਾਂ ਅਸੀਂ ਹੜੂੰਗੇ ਵੀ ਬੰਨ, ਕਿਉਂਕਿ ਬੰਨ ਟਿਕ ਨਹੀਂ ਰਿਹਾ।
ਨਹੀਂ, ਆਪਾਂ ਨੂੰ ਹਮੇਸ਼ਾ, ਸੁਣੋ ਇੱਕ ਮਿੰਟ,
ਮੈਂ ਉੱਥੇ ਤੋਂ ਆਇਆ।
ਇੱਕ ਮਿੰਟ ਬਾਅਦ ਆਪਾਂ ਪੋਜ਼ਿਟਿਵ ਅਪਰੋਚ ਲੈ ਕੇ ਗੱਲਬਾਤ ਕਰਾਂਗੇ ਨਾ ਬਈ।
ਹਾਂਜੀ।
ਇੱਕ ਮਿੰਟ, ਆਪਾਂ ਜੇ ਉਹਨਾਂ ਨੇ ਸਹਿਮਤੀ ਕਰਤੀ ਫਿਰ ਉਹੀ ਹੈ ਨਾ, ਆਪਾਂ ਪੋਜ਼ਿਟਿਵ ਨੈਸ ਲੈ ਕੇ ਚੱਲੀਏ ਨਾ। ਹਾਂ, ਜੇ ਪਹਿਲਾਂ ਹੀ ਆਪਾਂ ਨਕਾਰਾਤਮਕਤਾ ਨਾਲ ਚੱਲਾਂਗੇ ਤਾਂ ਆਪਾਂ ਹੋ ਸਕਦਾ ਆਪਾਂ ਕੋਈ ਹੋਰ ਬਾਇਓਮੀਡੀਆ ਕੱਢੀਏ। ਆਪਣੇ ਕੋਲ ਬਾਇਓਮੀਡੀਆ ਆਪਾਂ ਫੇਰ ਵੀ ਕੱਢ ਲਾਂਗੇ।
ਉਹਦੇ ਕੱਲ ਤੋਂ ਬਾਅਦ ਦੀ ਗੱਲ ਹੈ ਜੀ। ਇਹ ਕਰਕੇ ਆਏ ਆ ਕਾਕਾ, ਬੇਟਾ ਗੱਲ ਸੁਣ, ਇਹ ਕੁਐਸਚਨ ਅਸੀਂ ਕਰਕੇ ਆਏ ਆ।
ਸਾਰੇ ਹੀ ਅਸੀਂ ਗੱਲਬਾਤ ਕਰਕੇ ਆਏ
ਜੇ ਕੱਲ ਨੂੰ ਨਹੀਂ ਸਹਿਮਤੀ ਬਣੀ, ਫਿਰ ਅਸੀਂ ਫਰਦਰ ਕੋਰ ਐਕਸ਼ਨ ਦੇਖਣਾ ਕੀ ਹੈ।
ਸਰ, ਇੱਕ ਮੈਂ ਸਵਾਲ ਪੁੱਛਣਾ ਚਾਹਾਂਗਾ ਜੀ ਬਈ, ਇੱਕ ਮਿੰਟ ਵੀਰੇ।
ਅਸੀਂ ਤਾਂ ਲੋਕਾਂ
ਅਸੀਂ ਆਪਸੀ ਉੱਥੇ ਇੱਕ ਮਿੰਟ, ਉਹ ਮੌਜੂਦਾ
ਬਾਅਦ ਚ ਦਿੰਦੇ ਸਟੇਟਮੈਂਟ, ਬਾਅਦ ਚ ਦਿੰਦੇ, ਕਰ ਲਓ, ਕਰ ਸਰ।
ਅਸੀਂ ਲੋਕਾਂ ਨਾਲ ਬਾਅਦ 'ਚ ਦੇ।
ਅਸੀਂ ਉੱਥੇ ਬਕਾਇਦਾ ਇਹਨਾਂ ਦੇ ਨਾਲ ਬੈਠ ਕੇ ਜੋ ਪਿੰਡਾਂ ਦੇ ਨਾਮ ਦਿੱਤੇ, ਉਧਰ ਡੀਸੀ ਸਾਹਿਬ ਨਾਲ ਗੱਲ ਕਰਕੇ ਪ੍ਰੋਪਰ ਜਿਹੜੀ ਗੱਲਬਾਤ ਕਰਕੇ ਫਿਰ ਅਸੀਂ ਆਏ ਕਿ ਉੱਥੇ ਵੀ ਮੈਸੇਜ ਲੱਗ ਗਿਆ ਕਿ ਕੱਲ੍ਹ 10 ਵਜੇ ਇੱਥੇ ਪਹੁੰਚਣਾ ਹੈਗਾ।
ਸਰ, ਦੋਵੇਂ ਪਾਸੇ ਸਰਕਾਰ ਪੰਜਾਬ ਦੀ ਆ, ਆਮ ਆਦਮੀ ਪਾਰਟੀ ਦੇ ਦੋਨੇ ਵਿਧਾਇਕ ਆ, ਫਿਰ ਇਹ ਪ੍ਰਸ਼ਾਸਨ ਦਾ ਇੰਨਾ ਕਿਉਂ ਮਸਲਾ ਆਪਸ ਵਿੱਚ ਉਲਝਿਆ ਹੋਇਆ ਜੀ? ਇਹ ਸੋਲਵ ਕਿਉਂ ਨਹੀਂ ਹੋ ਰਿਹਾ?
ਲੋਕਾਂ ਦਾ ਮਸਲਾ ਦੇਖੋ ਨਾ, ਉਧਰ ਵੀ ਲੋਕ ਜਿਹੜੇ ਅਪੋਜ਼ ਕਰ ਰਹੇ ਵੀ ਜੇ ਪੱਟਦੇ ਆ ਸਾਡਾ ਨੁਕਸਾਨ ਹੋ ਸਕਦਾ ਹੈ। ਅਸੀਂ ਉਹਨਾਂ ਦੀ ਉਹ ਸਹਿਮਤੀ ਬਣਾਉਣੀ ਹੈਗੀ।
ਲੋਕਾਂ ਦੀ ਬਣਾਣੀ ਹੈ ਜੀ।
ਠੀਕ ਹੈ, ਚਲੋ ਕੋਈ ਗੱਲ ਨਹੀਂ। ਮੇਰੀ ਹੁਣ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਦੇਖੋ ਤੁਹਾਡੇ ਜਿਹੜੇ ਪੰਜ ਨੁਮਾਇੰਦੇ ਗਏ ਸੀਗੇ, ਉਹਨਾਂ ਦੀ ਸਹਿਮਤੀ ਨਾਲ ਆਪਾਂ, ਹਾਂਜੀ।
ਹਾਂਜੀ, ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਉੱਥੋਂ ਤੁਰੇ ਹੀ ਇਸ ਕਰਕੇ ਸੀ ਵੀ ਤੁਹਾਡੇ ਵਿੱਚ ਆ ਕੇ ਹੀ ਫਾਈਨਲ ਡਿਸੀਜਨ ਹੈ ਜਿਹੜਾ ਉਹ ਲਿੱਤਾ ਜਾਵੇ। ਠੀਕ ਹੈ ਜੀ। ਅਸੀਂ ਵੀ ਬਹੁਤ ਜ਼ਿਆਦਾ, ਖੜ੍ਹ ਜਾਓ ਐਸਡੀਐਮ ਸਾਹਿਬ ਮਾੜਾ ਜਿਹਾ। ਅਸੀਂ ਵੀ ਬਹੁਤ ਜ਼ਿਆਦਾ ਦਬਾਅ ਦੇ ਵਿੱਚ, ਬਹੁਤ ਜ਼ਿਆਦਾ ਪ੍ਰੈਸ਼ਰ ਦੇ ਵਿੱਚ ਹੈ, ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਹੈ।
ਕੋਈ ਨਾ ਨਾ ਖੜਿਆ ਮੈਂ ਤੇ ਯਾਰ।
ਇਹ ਜਿਹੜਾ ਧਰਨਾ ਹੈ ਅੱਜ ਦਾ, ਜੇ ਮੈਂ ਇਖਲਾਕੀ ਤੌਰ ਤੇ ਗੱਲ ਕਰਾਂ ਤਾਂ ਜਿਹੜਾ ਇਹਦਾ ਇਹ ਟਾਈਮ ਹੈ, ਇਹ ਸਹੀ ਟਾਈਮ ਤਾਂ ਹੈ ਨਹੀਂ ਸੀ, ਪਰ ਇਹ ਤੋਂ ਬਿਨਾਂ ਗੱਲ ਵੀ ਨਹੀਂ ਸੁਣ ਹੋ ਰਹੀ ਸੀ, ਕਰੀਏ ਕੀ। ਅਸੀਂ ਬੰਨ੍ਹ ਛੱਡ ਕੇ ਆਏ, ਜਦੋਂ ਅਸੀਂ ਸਾਹਮਣੇ ਦੇਖਿਆ ਵੀ ਉਹ ਹੱਲ ਹੈਗਾ ਸਿਰਫ 200 ਮੀਟਰ ਤੇ। ਪਿਛਲੇ 5 ਦਿਨਾਂ ਤੋਂ ਸਾਡੀ ਟੀਮ ਦੇ ਜੁਝਾਰ ਸਿੰਘ ਜੀ, ਲਖਵੀਰ ਸਿੰਘ ਜੀ ਔਰ ਇਰੀਗੇਸ਼ਨ ਦੇ ਐਕਸੀਅਨ ਸਾਹਿਬ ਉਹ ਤੇ ਸਮੇਤ Punjabi Lok Channel ਦੀ ਟੀਮ, ਅਸੀਂ ਕਦੇ ਉੱਧਰ ਜਾਂਦੇ ਸੀ, ਕਦੇ ਉੱਧਰ ਜਾਂਦੇ ਸੀਗੇ। ਪੋਪ ਲਾਈਨਾਂ ਉੱਥੇ ਭੇਜਤੀਆਂ ਸੀਗੀਆਂ। ਅਖੀਰ ਦੇ ਵਿੱਚ ਗੱਲ ਕਿਆ ਹੋਈ, ਜਿਹੜਾ ਬਲਾਚੌਰ ਹਲਕਾ ਹੈ, ਉਹਦੇ ਵਿੱਚ ਸਿਆਸਤ ਘੁੰਮਣ ਲੱਗ ਗਈ। ਲੋਕਾਂ ਨੂੰ ਇਹ ਗੁੰਮਰਾਹ ਕਰਤਾ ਵੀ ਬੰਨ੍ਹ ਵੱਢਣ ਲੱਗੇ ਆ, ਪਾਣੀ ਇੱਧਰ ਨੂੰ ਤੋਰਨ ਲੱਗੇ ਆ। ਹਾਂਜੀ, ਸਿਰਫ ਆਪਣੀ ਸਿਆਸਤ ਚਮਕਾਉਣ ਵਾਸਤੇ, ਜਦ ਕਿ ਗੱਲ ਸਿਰਫ ਇੰਨੀ ਚੱਲਦੀ ਸੀ ਵੀ ਜਿਹੜਾ ਉਹ ਪਰਲੇ ਪਾਸੇ ਬਲਾਚੌਰ ਵਾਲੀ ਸਾਈਡ ਬੰਨ੍ਹ ਹੈ ਦਰਿਆ ਦਾ, ਉਹ ਤੋਂ 1 ਕਿਲੋਮੀਟਰ ਅੰਦਰ ਦਰਿਆ ਦੇ ਵਿੱਚ ਇੱਕ 30 ਫੁੱਟ ਚੌੜੀ ਸਿਰਫ ਡਰੇਨ ਕੱਢੀ ਜਾਵੇ, ਜਿਹਦੇ ਨਾਲ ਪਾਣੀ ਡਾਈਵਰਟ ਹੋ ਜਾਊਗਾ, ਵੰਡਿਆ ਜਾਊਗਾ ਪਾਣੀ। ਉਹਦੇ ਨਾਲ ਕੀ ਹੋਊਗਾ, ਜਿਹੜਾ ਪਾਣੀ ਸਿੱਧਾ ਆ ਕੇ ਇੱਧਰ ਬੰਨਾਂ ਨੂੰ ਮਾਰ ਰਿਹਾ, ਉਹ ਪਾਣੀ ਤੋਂ ਰਸਤਾ ਉਹਦਾ ਆਪਣਾ ਜਿਹੜਾ ਪੁਰਾਣਾ ਰਸਤਾ ਉਹਦਾ, ਉਹ ਰਸਤੇ ਨੂੰ ਪਾਣੀ ਚਲੇ ਜਾਊਗਾ। ਸਾਡੇ ਬੰਨਾਂ ਨੂੰ ਮਜ਼ਬੂਤ ਕਰਨ ਦੇ ਲਈ ਪੰਜਾਬ ਦੀ ਸੰਗਤ ਨੂੰ ਔਰ ਪ੍ਰਸ਼ਾਸਨ ਨੂੰ ਸਮਾਂ ਮਿਲ ਜਾਊਗਾ। 5 ਦਿਨ ਦੀ ਇਹ ਐਕਸਰਸਾਈਜ਼ ਹੋਈ, ਦਿਨ ਰਾਤ ਇੱਕ ਹੋਇਆ। ਜਦੋਂ ਕੋਈ ਸਾਰਥਕ ਨਤੀਜਾ ਨਾ ਨਿਕਲਿਆ, ਗੱਲਬਾਤ ਨਾ ਆਈ, ਮਾਈਨਿੰਗ ਡਿਪਾਰਟਮੈਂਟ ਦਾ ਇੱਕ ਐਸਡੀਓ ਹੈ, ਉਹ ਲਗਾਤਾਰ ਝੂਠ ਬੋਲ ਰਿਹਾ ਸੀਗਾ ਲਗਾਤਾਰ। ਉਹਨੂੰ ਪਤਾ ਹੀ ਨਹੀਂ ਸੀ ਵੀ ਪੋਪਲਾਈਨਾਂ ਜਿਹੜੀਆਂ ਅਸੀਂ ਨਾਲ ਲੈ ਕੇ ਗਏ ਸੀ ਵੀ ਉਹ ਪੋਪਲਾਈਨਾਂ ਸਾਡੀਆਂ ਸੀਗੀਆਂ। ਉਹਨਾਂ ਦੇ ਆਪਰੇਟਰਾਂ ਨੂੰ ਉਹਨੇ ਝੂਠ ਬੋਲਿਆ ਉੱਥੇ ਵੀ ਤੁਹਾਡੀਆਂ ਪੋਪਲਾਈਨਾਂ ਜਿਹੜੀਆਂ ਇਹ ਪਾਣੀ 'ਚ ਡੁੱਬ ਜਾਣਗੀਆਂ। ਫਿਰ ਉਧਰ ਦਾ ਐਸਈ ਹੈ ਇਰੀਗੇਸ਼ਨ ਡਿਪਾਰਟਮੈਂਟ ਦਾ, ਮਾਈਨਿੰਗ ਦਾ, ਉਹ ਰਮਨ ਬੈਂਸ ਕਰਕੇ ਨਾਮ ਆ ਉਹਦਾ, ਜਿਹਨੂੰ ਕੱਲ੍ਹ ਉੱਥੇ ਡਿਟੇਨ ਵੀ ਕੀਤਾ ਗਿਆ ਸਾਡੇ ਦਾਊਦਪੁਰ ਬੰਨ੍ਹ ਦੇ ਉੱਤੇ ਸਾਡੇ ਨੁਮਾਇੰਦਿਆਂ ਵੱਲੋਂ। ਉਹ ਬੰਦਾ ਆਪਣੇ ਉੱਪਰ ਹਾਇਰ ਅਥਾਰਟੀ ਜਿਹੜੇ ਸੈਕਟਰੀ ਨੇ ਕ੍ਰਿਸ਼ਨ ਕੁਮਾਰ, ਉਹਨਾਂ ਨੂੰ ਇੱਕ ਗਲਤ ਮੈਸੇਜ ਦੇ ਰਿਹਾ, ਜਾਣਕਾਰੀ ਦੇ ਰਿਹਾ। ਉਹ ਕਹਿੰਦਾ ਵੀ ਇਹ ਫੋਰੈਸਟ ਲੈਂਡ ਹੈ ਜਿਹੜੀ ਕਲੀਅਰ ਨਹੀਂ ਕੀਤੀ ਜਾ ਸਕਦੀ, ਪੋਸੀਬਲ ਨਹੀਂ ਹੈ because of ਵੀ ਇੱਥੇ ਫਲੱਡ ਆ। ਜਿਸ ਜਗ੍ਹਾ ਦੇ ਉੱਤੇ ਉਹ ਖੜਾ, ਜਿਸ ਜਗ੍ਹਾ ਦੇ ਉੱਤੇ ਪਪੂਲਰ ਵੱਢ ਕੇ ਟਰਾਲੀਆਂ ਖੜੀਆਂ, ਉਸ ਜਗ੍ਹਾ ਨੂੰ ਉਹਨੇ ਫਲੱਡਡ ਏਰੀਆ ਡਿਕਲੇਅਰ ਕਰਤਾ, ਉੱਪਰ ਆਪਣੀ ਹਾਇਰ ਅਥਾਰਟੀ ਨੂੰ ਝੂਠੀ ਇਨਫੋਰਮੇਸ਼ਨ ਦਿੱਤੀ। ਤੇ ਅੱਜ ਬਲਾਚੌਰ ਦਾ ਐਮਐਲਏ, ਜਿਹੜਾ ਕਿ ਮੌਜੂਦਾ ਸਰਕਾਰ ਰੂਲਿੰਗ ਪਾਰਟੀ ਦਾ ਐਮਐਲਏ ਆ, ਉਹ ਆਪ ਦੀ ਉਹ ਸਰਕਾਰ ਦੇ ਖਿਲਾਫ ਖੜਾ, ਲੋਕਾਂ ਨੂੰ ਲੈ ਕੇ ਗੁੰਮਰਾਹ ਕਰ ਰਿਹਾ, ਸਿਰਫ ਕਿਸ ਵਾਸਤੇ ਵੀ ਮੈਂ ਲੋਕਾਂ ਦਾ ਮਸੀਹਾ ਬਣਨਾ। ਅਸੀਂ ਕਿਸੇ ਨੇ ਵੀ ਇਹ ਮੰਗ ਨਹੀਂ ਕੀਤੀ ਵੀ ਬੰਨ ਵੱਢਣਾ, ਬੰਨ ਉੱਥੋਂ 1.5 ਕਿਲੋਮੀਟਰ ਦੂਰ ਆ। ਅਸੀਂ ਐਡੇ ਪਾਗਲ ਨਹੀਂ ਹੈ ਵੀ ਆਪਣੇ ਘਰ ਨੂੰ ਸੁੱਕਾ ਰੱਖਣ ਵਾਸਤੇ ਆਪਣੇ ਭਾਈਆਂ ਦੇ ਘਰ ਨੂੰ ਪਾਣੀ ਤੋੜ ਦਈਏ। ਅਸੀਂ ਇੱਕੋ ਮੰਗ ਕਰ ਰਹੇ ਹਾਂ ਵੀ ਦਰਿਆ ਦਾ ਜਿਹੜਾ ਅਸਲ ਰਸਤਾ ਗੱਭੇ, ਜਿਹੜੀ ਕਿ ਜ਼ਮੀਨ ਜੰਗਲਾਤ ਦੀ ਆ, ਜਿਹੜੀ ਕਿ ਜ਼ਮੀਨ ਕੇਂਦਰ ਸਰਕਾਰ ਦੀ ਆ, ਆਪਣੇ ਦਰਿਆ ਦੀ ਆਪਣੀ ਜ਼ਮੀਨ ਹੈ, ਉਹਦੇ ਵਿੱਚੋਂ ਸਿਰਫ 30 ਫੁੱਟ ਚੌੜੀ ਇੱਕ ਡਰੇਨ ਕੱਢ ਦਿਓ, ਬਾਕੀ ਪਾਣੀ ਆਪਣਾ ਰਸਤਾ ਆਪ ਬਣਾ ਲਊਗਾ। ਜਿੱਥੇ ਅਸੀਂ ਡਰੇਨ ਕੱਢਣ ਦੀ ਮੰਗ ਕਰ ਰਹੇ ਹਾਂ, ਜੋ ਜੁਝਾਰ ਸਿੰਘ ਜੀ ਉਹਨੂੰ ਲਖਵੀਰ ਸਿੰਘ ਨੂੰ ਜਾ ਕੇ ਦਿਖਾ ਕੇ ਲੈ ਕੇ ਆਏ ਹਾਂ, ਉਹ ਜਗ੍ਹਾ ਪਰਲੇ ਬੰਨ ਤੋਂ ਤਕਰੀਬਨ ਤਕਰੀਬਨ 1 ਕਿਲੋਮੀਟਰ ਸਾਡੇ ਵਾਲੀ ਸਾਈਡ ਹੈ, ਔਰ ਜਿਹੜੀ ਉਧਰਲੀ ਲੈਂਡ ਹੈ ਉਹ ਤੋਂ 35 ਤੋਂ 40 ਫੁੱਟ ਨੀਵੀਂ ਜਗ੍ਹਾ, ਉਹ ਉਹਨਾਂ ਲਈ ਤਾਂ ਪਹਿਲਾਂ ਹੀ ਸੇਫ ਹੈ। ਅਸੀਂ ਇਹ ਵੀ ਕਿਹਾ ਵੀ ਥੱਲੇ ਤੋਂ ਮਿੱਟੀ ਕੱਢ ਕੇ ਉਧਰਲੇ ਪਾਸੇ ਲਾ ਦਿਓ, ਵੀ ਜੇ ਪਾਣੀ ਵੱਧ ਵੀ ਆਉਂਦਾ ਤਾਂ ਉਧਰ ਨਾ ਜਾਵੇ, ਸਾਨੂੰ ਸਮਾਂ ਮਿਲ ਜਾਵੇ। ਇਹ ਮੰਗਾਂ ਸੀਗੀਆਂ ਸਾਡੀਆਂ। ਫਿਰ ਸਾਨੂੰ ਸਮਾਨ ਨਹੀਂ ਪੂਰਾ ਮਿਲ ਰਿਹਾ, ਲੇਬਰ ਨਹੀਂ ਪੂਰੀ ਮਿਲ ਰਹੀ ਟੈਕਨੀਕਲ। ਸਵੇਰੇ 7 ਵਜੇ ਦੀ ਗੱਲ ਹੁੰਦੀ ਆ, ਐਸਡੀਓ ਮਾਈਨਿੰਗ ਸਾਨੂੰ 7 ਵਜੇ ਕਹਿੰਦਾ 9 ਵਜੇ ਲੇਬਰ ਆ ਜਾਣੀ ਆ, ਜਿਹੜੀ ਕਿ ਟੈਕਨੀਕਲ ਹੈ, ਜਿਨ੍ਹਾਂ ਨੇ ਜਾਲ ਬੰਨਣਾ, ਬੋਲਡਰ ਲੈ ਕੇ ਜਾਣਾ। ਅਸੀਂ ਉਹਨਾਂ ਨੂੰ ਕਿਹਾ ਵੀ ਪੰਜਾਬ ਦੇ ਅੱਗੇ ਅਸੀਂ ਝੋਲੀ ਅੱਡੀ, ਪੰਜਾਬ ਉੱਥੇ ਆ ਗਿਆ, ਮਦਦ ਕਰ ਰਹੇ ਹਾਂ ਰੇਤੇ ਨਾਲ, ਥੈਲਿਆਂ ਨਾਲ ਔਰ ਆਪਣੇ ਮੋਢਿਆਂ ਦੇ ਨਾਲ ਵਜਨ ਢੋ ਰਹੇ ਨੇ ਲੋਕ। ਉਸ ਬੰਦੇ ਨੇ ਸਾਰਾ ਦਿਨ ਸਾਡਾ ਬੇਵਕੂਫ ਬਣਾ ਕੇ ਰੱਖਿਆ, ਔਰ ਸਪੈਸ਼ਲੀ ਐਸਡੀਐਮ ਮੋਰਿੰਡਾ ਜਿਹੜਾ ਕੱਲ੍ਹ ਦੇ ਦਿਨ ਉੱਥੇ ਇੰਚਾਰਜ ਸੀਗਾ, ਉਹ ਜਾ ਕੇ ਆਪਣੀ ਗੱਡੀ ਦੇ ਵਿੱਚ ਬੈਠ ਕੇ ਰੀਲਾਂ ਸਕਰੋਲ ਕਰਨ ਲੱਗਿਆ ਹੋਇਆ ਉੱਥੇ। ਇਹ ਇਹਨਾਂ ਦੀ ਸੀਰੀਅਸਨੈਸ ਹੈ ਇਹਨਾਂ ਦੀ।
ਸਾਡੀਆਂ ਇਹ ਮੰਗਾਂ ਸੀਗੀਆਂ। ਹੁਣ ਸਾਡੀਆਂ ਜਿਹੜੀਆਂ ਮੰਗਾਂ, ਇੱਕ ਸਾਨੂੰ ਜਾਲ, ਇੱਕ ਬੋਲਡਰ ਪੱਥਰ, ਇੱਕ ਟੈਕਨੀਕਲ ਲੇਬਰ ਦੇ ਘੱਟੋ ਘੱਟ 100 ਬੰਦਾ, 50 ਬੰਦੇ ਫੱਸਿਆਂ ਬੰਨ ਤੇ 50 ਬੰਦੇ ਦਾਊਦਪੁਰ ਬੰਨ ਤੇ। ਅਸੀਂ ਬੋਲਡਰ ਪੱਥਰ ਚੱਕ ਚੱਕ ਕੇ ਫੜਾਉਂਗੇ, ਉਹ ਘੱਟੋ ਘੱਟ 50-50 ਬੰਦੇ ਟੈਕਨੀਕਲ ਤਾਂ ਹੋਣ, ਜਿਨ੍ਹਾਂ ਨੂੰ ਪਤਾ ਹੋਵੇ ਕਿਵੇਂ ਜਾਲ ਬੰਨਣਾ, ਕਿਵੇਂ ਉਹਦੀ ਗੱਠ ਮਾਰਨੀ ਆ। ਸਾਡੇ ਮੁੰਡਿਆਂ ਨੂੰ ਤਾਂ ਪਤਾ ਨਹੀਂ ਹੈਗਾ ਉਹ ਚੀਜ਼ ਦਾ। ਅਸੀਂ ਇਹ ਮੰਗਾਂ ਕੀਤੀਆਂ। ਔਰ ਜਿਹੜੀ ਡਰੇਨ ਵਾਲੀ ਗੱਲ ਹੈ, ਉਹਦੇ ਤੇ ਠੀਕ ਹੈ ਵੀ ਅਸੀਂ ਉਹਨਾਂ ਲੋਕਾਂ ਨੂੰ ਵੀ ਡਰਾਉਣਾ ਨਹੀਂ ਹੈ। ਲੰਘ ਜਾਣ ਤੋਂ ਪਹਿਲਾਂ ਐਂਬੂਲੈਂਸ
ਬੋਲੀ ਜਾਓ।
ਹੈ ਨਾ ਜੀ, ਵੀ ਉਹ ਕੋਈ ਗੱਲ ਨਹੀਂ ਹੈਗੀ ਵੀ ਸਾਡਾ ਜਿਹੜਾ ਹੈਗਾ ਉਹ ਕੱਲ੍ਹ ਨੂੰ ਮੀਟਿੰਗ ਰੱਖੀ ਹੈ 9:30 10 ਵਜੇ ਦੇ ਵਿੱਚ। ਜਦੋਂ ਉਹਨਾਂ ਲੋਕਾਂ ਨੂੰ ਅਸਲੀਅਤ ਪਤਾ ਲੱਗਣੀ ਹੈ ਤਾਂ ਉਹਨਾਂ ਨੇ ਵੀ ਸਹਿਮਤ ਹੋ ਜਾਣਾ, ਜਦੋਂ ਉਹਨਾਂ ਨੂੰ ਪਤਾ ਵੀ ਕੀ ਕਰਨ ਲੱਗੇ ਆ। ਗੁੰਮਰਾਹ ਹੋਏ ਵੇ ਆ, ਉਹ ਸਿਆਸਤ ਦਾ ਸ਼ਿਕਾਰ ਹੋ ਗਏ ਉਹ ਲੋਕ। ਸਾਡੇ ਹੀ ਭਰਾ ਏ, ਅਸੀਂ ਆਪਣੇ ਭਰਾਵਾਂ ਨੂੰ ਮਾਰਨ ਵਾਸਤੇ ਨਹੀਂ ਕੋਈ ਗੱਲ ਕਰਦੇ ਹੈਗੇ। ਇਹ ਸਾਡੀਆਂ ਦੋ ਤਿੰਨ ਮੰਗਾਂ ਨੇ। ਜਿਹੜੀ ਮੀਟਿੰਗ ਵਾਲੀ ਗੱਲ ਆ, ਉਹਦੇ ਤੇ ਸਹਿਮਤੀ ਹੋ ਗਈ। ਜਿਹੜੀ ਸਮਾਨ ਵਾਲੀ ਗੱਲ ਆ ਔਰ ਟੈਕਨੀਕਲ ਲੇਬਰ ਵਾਲੀ ਗੱਲ ਆ, ਉਹਦੇ ਬਾਰੇ ਐਸਡੀਐਮ ਸਾਹਿਬ ਤੁਹਾਨੂੰ ਆਸ਼ਵਾਸਨ ਦੇ ਦੇਣਗੇ, ਇਹ ਦੱਸ ਦੇਣਗੇ ਵੀ ਕੀ ਰਣਨੀਤੀ ਆ। ਇਹਦੇ ਬਾਰੇ ਉੱਥੇ ਕੋਈ ਸਹਿਮਤੀ ਨਹੀਂ ਹੋਈ ਹੈਗੀ ਉੱਥੇ, ਉਹਦੇ ਬਾਰੇ ਇਹ ਦੱਸ ਦੇਣਗੇ। ਇਹ ਕਿਹਾ ਗਿਆ ਵੀ ਅਸੀਂ ਲੇਬਰ ਕਾਲ ਕਰਦੇ ਹਾਂ, ਉਹ ਕਿੰਨੇ ਵਜੇ ਆਊਗੀ, ਕਿੰਨੇ ਵਜੇ ਉੱਥੇ ਜਾਲ ਬੰਨੇ ਜਾਣਗੇ, ਕਿੰਨੇ ਵਜੇ ਤੋਂ ਕੰਮ ਸ਼ੁਰੂ ਹੋ ਜਾਊਗਾ, ਉਹ ਐਸਡੀਐਮ ਸਾਹਿਬ ਤੁਹਾਨੂੰ ਦੱਸਣਗੇ।
ਸਰ, ਆਸ਼ਵਾਸਨ ਦਵੋਗੇ ਕਿ ਲੇਬਰ ਦਵੋਗੇ?
ਰਾਤ ਨੂੰ 10 ਵਜੇ ਤੋਂ ਲੈ ਕੇ ਸਵੇਰੇ 8 ਵਜੇ ਤੱਕ ਮੇਰੀ ਉਹ ਡਿਊਟੀ ਹੈ, ਮੈਂ ਹੀ ਉੱਥੇ ਇੰਚਾਰਜ ਹੈ। ਫਸਿਆ ਫਸਿਆ ਮੈਂ ਹੀ ਇੰਚਾਰਜ ਹੈ। ਜੇ ਜਿਹੜੀ ਮੈਂ ਜਿੱਥੇ ਉੱਥੇ ਕੋਈ ਪ੍ਰੋਬਲਮ ਹੋਈ ਤਾਂ ਮੈਂ ਜ਼ਿੰਮੇਵਾਰ ਹੋਊਂਗਾ, ਮੈਂ ਉੱਥੇ ਅਰੇਂਜ ਕਰਕੇ ਦਿਆਂਗਾ।
ਦਾਊਦਪੁਰ ਵੀ ਲੋੜ ਹੈ ਜੀ।
ਠੀਕ ਹੈ ਜੀ।
ਹਾਂਜੀ,
ਲੋਕਾਂ ਤੋਂ ਪੁੱਛ ਲਓ ਸਹਿਮਤ।
ਹੁਣ ਐ ਨਾ ਕਰੋ ਯਾਰ, ਲੋਕਤੰਤਰ
ਹੁਣ ਬੇਨਤੀ ਹੈ ਜੀ, ਜਿਹੜੇ ਆ ਸੜਕਾਂ ਤੇ ਖੜੇ ਆ, ਇਹ ਵੀ ਆਪਣੇ ਭਰਾ ਪਰੇਸ਼ਾਨ ਹੁੰਦੇ ਆ, ਠੀਕ ਹੈ ਜੀ। ਇਹ ਮਜਬੂਰੀ ਸੀ ਆਪਣੀ, ਆਪਣੀ ਆਵਾਜ਼ ਆਪਾਂ ਨੇ ਇਹਨਾਂ ਨੇ ਕੰਨਾਂ ਤੱਕ ਪਹੁੰਚਾਤੀ। ਸੁੱਤੇ ਪ੍ਰਸ਼ਾਸਨ ਨੂੰ ਤੁਸੀਂ ਲੋਕਾਂ ਨੇ ਸਾਥ ਦਿੱਤਾ, ਜਗਾਇਆ। ਜੇ ਪ੍ਰਸ਼ਾਸਨ ਫੇਰ ਸੌਂਗਾ, ਆਪਾਂ ਫੇਰ ਐਕਸ਼ਨ ਵਾਸਤੇ ਤਿਆਰ ਆ। ਆਪਾਂ ਕਿਹੜੇ ਭੁੱਲ ਗਏ ਕੁਛ? ਪਰ ਸੰਗਤ ਬੜੀ ਆ, ਤੁਹਾਡੀ ਸਹਿਮਤੀ ਬਹੁਤ ਜ਼ਰੂਰੀ ਆ। ਤੇ ਤੁਸੀਂ ਦੱਸੋ ਵੀ ਹਾਂਜੀ ਹਾਂਜੀ, ਜੇ ਇਹ ਵੀ ਗੱਲ ਨਾਲ ਆ ਵੀ ਜੇ ਇਹ ਸਮੱਸਿਆਵਾਂ ਐਵੇਂ ਦੀ ਐਵੇਂ ਰਹਿੰਦੀਆਂ, ਫਿਰ ਕੱਲ੍ਹ ਨੂੰ ਅਸੀਂ ਦੁਬਾਰਾ ਫਿਰ ਇਸ ਤੋਂ ਵੀ ਵੱਡਾ ਜੋ ਇੱਥੇ ਦੀ ਕ੍ਰੋਸਿੰਗ ਸਾਰੀ ਬੰਦ ਕਰ ਦਿਆਂਗੇ ਫਿਰ ਮੁੜ ਕੇ ਅਸੀਂ। ਤੁਸੀਂ ਦੱਸਿਓ, ਜੇ ਤੁਸੀਂ ਸਹਿਮਤ ਹੋ ਤਾਂ ਜੈਕਾਰਾ ਲਾ ਕੇ ਹੱਥ ਖੜਾ ਕਰ ਦਿਓ, ਆਪਾਂ ਆਪਣਾ ਧਰਨਾ ਚੱਕ ਲਈਏ। ਜੇ ਤੁਸੀਂ ਅਸਹਿਮਤ ਹੋ ਤਾਂ ਵੀ ਤੁਸੀਂ ਦੱਸ ਦਿਓ ਵੀ ਆਪਾਂ ਸਹਿਮਤੀ ਦੇਣੀ ਆ ਜਾਂ ਨਹੀਂ ਦੇਣੀ। ਰਾਤ ਹੋ ਜਾਵੇ, ਦਿਨ ਲੱਗ ਜਾਣ, ਮੀਂਹ ਪਵੇ, ਕੁਛ ਹੋਵੇ, ਅਸੀਂ ਨਹੀਂ ਇੱਥੋਂ ਜਾਂਦੇ। ਤੁਹਾਡੇ ਹੁਕਮ ਦੇ ਅੱਗੇ ਅਸੀਂ ਆਪਣਾ ਸਿਰ ਝੁਕਾਉਂਗੇ। ਤੁਸੀਂ ਸਾਨੂੰ ਦੱਸ ਦਿਓ ਵੀ ਤੁਹਾਡੀ ਸਹਿਮਤੀ ਕੀ ਹੈ, ਵੀ ਆਪਾਂ ਇੱਕ ਵਾਰ ਇਹਨਾਂ ਰਾਹੀਗੀਰਾਂ ਨੂੰ ਵੀ ਪਰੇਸ਼ਾਨੀ ਤੋਂ ਮੁਕਤ ਕਰ ਦਈਏ ਤੇ ਆਪਣੇ ਕੰਮ ਤੇ ਆਪਾਂ ਵਾਪਸ ਚਲੇ ਜਾਈਏ। ਜੇ ਪ੍ਰਸ਼ਾਸਨ ਨਾ ਦਈਏ ਤਾਂ ਕੋਈ ਗੱਲ ਨਹੀਂ। 9:30 ਤੋਂ 10 ਵਜੇ ਦਾ ਟਾਈਮ ਹੈ ਜੀ ਮੀਟਿੰਗ ਦਾ। ਹਾਂਜੀ, ਬੋਲੋ ਜੀ, ਦੱਸੋ ਜੀ ਕੀ ਸਹਿਮਤੀ ਦਿੰਦੇ ਹੋ? ਠੀਕ ਹੈ ਜੀ। ਹਾਂਜੀ, ਦੱਸੋ ਜੀ, ਆਪਾਂ ਧਰਨਾ ਚੱਕੀਏ ਜਾਂ ਨਾ ਚੱਕੀਏ?
ਭਾਈ ਸਾਹਿਬ, ਆਪਾਂ ਦੋਸਤ ਉੱਥੇ ਵੀ ਜਾਣਾ ਹੈਗਾ, ਤੁਹਾਡੇ ਦੇ ਬਿਨਾਂ ਉੱਥੇ ਕੰਮ ਨਹੀਂ ਜਾਣਾ, ਤੁਹਾਨੂੰ ਇਹ ਵੀ ਪਤਾ ਹੈਗਾ।
ਬੋਲੋ ਜੀ। ਹਾਂਜੀ,
ਕੱਲ ਤੱਕ ਪ੍ਰੈਸ਼ਰ ਪਿਆ ਰਹਿਣ ਦੋ, ਕੱਲ ਤੱਕ ਪ੍ਰੈਸ਼ਰ ਪਿਆ ਰਹਿਣ ਦੋ ਇਹਨਾਂ ਤੇ।
ਐ ਨਾ ਦੇਖੋ,
ਰਾਤ ਬੰਦਾ ਜਿਹੜਾ ਐਮਐਲਏ ਤੋਂ ਉਹਨਾਂ ਨੂੰ ਗੁੰਮਰਾਹ ਕਰ ਰਿਹਾ ਏ, ਅਮਰ ਖਟਰਾ ਜੋ ਵੀ ਦਾ ਨਾਮ ਹੈ ਬੰਦੇ ਦਾ, ਠੀਕ ਹੈ ਜੀ, ਔਰ ਰਾਤ ਨੂੰ ਵੀ ਉਹਨਾਂ ਨੂੰ
ਹਾਂਜੀ
ਇੱਕ ਮਿੰਟ ਮੈਨੂੰ ਦਿਓ, ਇੱਕ ਮਿੰਟ।
ਬਾਈ ਜੀ।
ਮੇਰੇ ਦੋਸਤੋ, ਮੇਰੀ ਬੇਨਤੀ ਹੈ ਤੁਹਾਨੂੰ, ਬੰਨ ਤੇ ਵੀ ਤੁਹਾਡੀ ਲੋੜ ਹੈਗੀ ਹੈ। ਇਹ ਭਾਈ ਸਾਹਿਬ ਨੂੰ ਚੰਗੀ ਤਰ੍ਹਾਂ ਪਤਾ ਹੈ, ਦਿਨ ਦੇ ਵਿੱਚ ਉੱਥੇ ਲੇਬਰ ਬਹੁਤ ਹੁੰਦੀ ਹੈ, ਰਾਤ ਨੂੰ ਪ੍ਰੋਬਲਮ ਆਉਂਦੀ ਹੈ।
ਆਉਂਦੀ ਹੈ ਜੀ।
ਠੀਕ ਹੈ, ਮੈਂ ਤੁਹਾਨੂੰ ਬੇਨਤੀ ਕਰਦਾ, ਆਪਾਂ ਲੋਕਾਂ ਨੂੰ ਵੀ ਇਹਨਾਂ ਨੂੰ ਕਹੀਏ, ਜਿਸ ਤਰ੍ਹਾਂ ਖੁਸ਼ਿੰਦਰ ਨੇ ਕਿਹਾ ਵੀ ਕੱਲ੍ਹ ਨੂੰ ਜੇ ਮੀਟਿੰਗ ਤੇ ਕੋਈ ਹੁੰਦੀ ਹੈ, ਆਪਾਂ ਫੇਰ ਇੱਥੇ ਖੜੇ ਆ। ਪਰ ਅੱਜ ਮੇਰੀ ਤੁਹਾਨੂੰ ਬੇਨਤੀ ਹੈ ਵੀ ਆਪਾਂ ਇਹਨੂੰ ਚੱਕੀਏ, ਲੋਕ ਪਰੇਸ਼ਾਨ ਹੋਏ ਹੋਏ ਨੇ।
ਪ੍ਰਧਾਨ ਜੀ ਦੋ
ਠੀਕ ਹੈ, ਮੰਨ ਲਓ ਮੇਰੀ ਗੱਲ, ਠੀਕ ਹੈ, ਕਰੋ
ਹਾਂਜੀ ਪ੍ਰਧਾਨ ਜੀ।
ਜੈਕਾਰਾ ਬੁਲਾਓ, ਐ ਨਾ ਕਰੋ ਇਹ।
ਪ੍ਰਸ਼ਾਸਨ ਹੈ ਜਿਹੜਾ ਆਪਾਂ ਤੋਂ ਸਮਾਂ ਮੰਗ ਰਿਹਾ, ਜੋ ਤੁਸੀਂ ਕਹਿਣਾ ਮੰਨਣਾ ਸੀ ਤੁਹਾਡੀ ਇਹ ਗੱਲ ਨੂੰ, ਠੀਕ ਹੈ ਜੀ। ਹਾਂ ਹਾਂਜੀ
ਉਹ ਕੱਲ 10 ਵਜੇ ਤੱਕ ਦੀ ਤਾਂ ਗੱਲ ਹੈ, ਕੱਲ੍ਹ ਨੂੰ 10 ਵਜੇ ਗੱਲ ਕਰਨੀ ਹੈ ਬੇਟੇ ਆਪਾਂ ਨੇ। ਐ ਨਾ ਕਰੋ ਯਾਰ, ਦੇਖੋ ਖੁਸ਼ਵਿੰਦਰ ਐ ਨਾ, ਖੁਸ਼ਵਿੰਦਰ ਗੱਲ ਕਰੋ।
ਕਰਦੇ ਆ, ਕਰਿਓ ਕਰਦੇ
ਪਹਿਲਾਂ ਗੱਲ ਸੁਣੋ, ਪਹਿਲਾਂ ਗੱਲ ਸੁਣੋ, ਤੁਹਾਡੇ ਇੰਨੇ ਬੰਦਿਆਂ ਨਾਲ ਗੱਲ ਕਰਕੇ ਆਏ ਬੇਟਾ।
ਸਾਡਾ ਰੋਣਾ ਨਿਕਲਿਆ ਏ, ਜਿਹੜਾ ਸਵੇਰ ਦੇ ਲੱਗੇ ਵੇ ਘੰਟਿਆਂ ਵਾ 15 ਮਿੰਟਾਂ ਬੰਨ ਹਟ ਗਿਆ, ਸਾਡੇ ਪੈਰਾਂ ਮਾ ਤੇ ਗਿਆ।
ਜਿਹੜੀ ਸੁਣੋ, ਜੇ ਮੀਟਿੰਗ ਤੋਂ ਬਾਅਦ ਕੋਈ ਹੱਲ ਨਹੀਂ ਨਿਕਲੂਗਾ, ਆਪਾਂ ਅਗਲਾ ਦੇਖਾਂਗੇ ਕੰਮ।
ਦੋਸਤ, 1 ਤਰੀਕ ਤੋਂ ਲੈ ਕੇ ਅੱਜ ਵੀ ਮੇਰੀ ਰਾਤ ਦੀ ਡਿਊਟੀ ਮੇਰੀ ਫਸੇ ਹੀ ਹੁੰਦੀ ਹੈ। ਤੁਹਾਡੇ ਨਾਲ ਅਸੀਂ ਵੀ ਖੜੇ ਆ, ਮੈਂ ਨਹੀਂ ਕਹਿ ਰਿਹਾ ਜੇ ਜਿਹੜੇ ਵੀ ਫਸੇ ਸੀਗੇ ਬੰਦੇ ਉਹ ਸ਼ਾਇਦ ਮੈਨੂੰ ਪਛਾਣਦੇ ਵੀ ਹੋਣਗੇ। ਕਿਤੇ ਨਾ ਕਿਤੇ ਤੁਹਾਡੇ ਸਹਿਯੋਗ ਨਾਲ ਕਿਤੇ ਨਹੀਂ ਬੰਨ ਜਾਂਦਾ, ਮੈਂ ਫੇਰ ਕਹਿ ਰਿਹਾ, ਪਰ ਤੁਹਾਡੇ ਸਹਿਯੋਗ ਦੀ ਲੋੜ ਹੈ। ਬੰਨ ਬੇਟੇ ਬੰਨ ਕਿਤੇ ਨਹੀਂ ਜਾਂਦਾ ਤੁਹਾਡੇ ਸਹਿਯੋਗ ਨਾਲ। ਫਿਰ ਮੈਂ ਤਾਂ ਕਹਿ ਰਿਹਾ ਹੀ ਹੈ, ਉਹ ਪ੍ਰਸ਼ਾਸਨ ਨਹੀਂ।
ਬਣੇ।
ਹਾਂਜੀ, ਮੈਂ ਤੁਹਾਨੂੰ ਕੀ ਕਹਿ ਰਿਹਾ ਜੀ? ਉਹ ਭਾਈ ਦੇਖੋ, ਆਪਾਂ ਹੁਣ ਇੱਥੇ ਆਏ ਸੀ ਵੀ ਉਹ ਜਿਹੜੀ ਵਿੱਚ
ਹਾਂਜੀ ਮੀਟਿੰਗ ਕਰਕੇ ਸਹਿਮਤੀ ਕਰਨ ਦਾ
ਕੀ ਚੀਜ਼ ਦਾ, ਕਿਸ ਚੀਜ਼ ਦੀ, ਕੀ ਚੀਜ਼ ਦੀ ਕਿ ਅਸੀਂ ਕੱਲ੍ਹ ਨੂੰ ਜੇ ਤੁਹਾਡੇ ਸਾਹਮਣੇ ਕਹਿ, ਦੇਖੋ ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ ਹੈਗੀ।
ਵੀ ਮਸਲਾ ਹੱਲ ਹੋਊਗਾ।
ਉਹ ਇੱਕ ਮਿੰਟ, ਇੱਕ ਮਿੰਟ, ਇੱਕ ਇਹਦਾ ਗੱਲ ਸੁਣ ਲਓ ਯਾਰ। ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ ਹੈਗੀ, ਟ੍ਰੈਂਚ ਮਾਰਨ ਦੀ ਪ੍ਰੋਬਲਮ ਆ ਰਹੀ ਹੈ। ਉਹ ਦੂਜੀ ਧਿਰ ਦੇ ਜਿਹੜੇ ਬੰਦੇ ਸੀਗੇ, ਉਹਨਾਂ ਨਾਲ ਕੱਲ ਮੀਟਿੰਗ ਕਰ ਤਾਂ ਰਹੇ ਆ।
ਦੂਜੀ ਧਿਰ ਨੇ 5 ਦਿਨ ਹੋ ਗਏ ਪੂਰਾ ਜ਼ੋਰ ਲਾਇਆ ਬਾ, ਜਿਹੜਾ ਐਮਐਲਏ ਦਾ ਮੁੰਡਾ ਮੰਡਾ ਜੋ ਵੀ ਹੈ ਜੀ, ਠੀਕ ਆ ਨਾ, ਜ਼ੋਰ ਲਾਇਆ ਬਾ ਬੰਦੇ ਨੂੰ ਭੜਕਾਉਣੇ ਚ। ਜੇ ਅੱਜ ਉਹਨੂੰ ਮੈਸੇਜ, ਮੇਰੀ ਗੱਲ ਸੁਣੋ, ਮੀਟਿੰਗ ਬਾਅਦ ਨਾ ਮੁੱਕੀ, ਉਹਦੇ ਇੱਕ ਮਿੰਟ ਬਾਅਦ ਯਾਰ ਬੋਲ ਲੈਣ ਦਿਓ, ਉਹਦੇ ਬੰਦੇ ਤੱਕ ਪਹਿਲਾਂ ਗੱਲ ਪਹੁੰਚ ਗਈ ਕਿ ਬਾਈ ਇਹਨਾਂ ਦੀ ਮੀਟਿੰਗ ਬਹਿ ਗਈ ਪਿੰਡਾਂ ਦੀ ਪੰਚਾਇਤਾਂ ਨਾਲ। ਜੇ ਰਾਤ ਨੂੰ ਜਾ ਕੇ ਉਹਨਾਂ ਭੜਕਾਤਾ, ਕੱਲ ਨੂੰ ਉਹਨਾਂ ਸਹਿਮਤੀ ਨਾ ਆਉਣ ਦੀ ਸਾਨੂੰ ਕੋਈ ਗਰੰਟੀ ਨਹੀਂ, ਸਾਡੇ ਤਾਂ ਘਰ ਹੜਨੇ ਆ, ਸਾਨੂੰ ਕਿਆ ਗਰੰਟੀ ਆ ਜੇ ਕੱਲ ਨੂੰ ਨਾ ਮੰਨਿਆ ਉਹ।
ਤੁਹਾਡੀ ਗੱਲ ਉਹਨਾਂ ਲੋਕਾਂ ਤੱਕ ਇਸੇ ਮਾਧਿਅਮ ਦੇ ਜ਼ਰੀਏ ਜਾਊਗੀ ਵੀਰ, ਉਹ ਲੋਕ ਆਪਣੇ ਭਰਾ ਏ, ਉਹ ਇਸ ਗੱਲ ਨੂੰ ਸਮਝਣਗੇ।
ਵੀਰੇ ਲੋਕ 5 ਦਿਨ ਹੋ ਗਏ ਉਹਨਾਂ ਤੱਕ ਜਾਂਦੀ ਆ, ਪਰ ਉਹਨਾਂ ਨੂੰ ਅਗਲੇ ਮਨ ਮੈਂ ਬਹਿ ਪਿਆ, ਮੇਰੇ ਅਗਲਾ ਕਹਿੰਦਾ ਮੈਂ ਕੱਲ ਨੂੰ ਘਰ
ਤੁਹਾਡੀ ਇਹ ਜਜ਼ਬਾਤ ਸੁਣ ਕੇ ਉਹਨਾਂ ਦਾ ਵਹਿਮ ਨਿਕਲੂਗਾ ਨਾ, ਤੁਸੀਂ ਆਪਣੇ ਜਜ਼ਬਾਤ ਦੱਸ ਰਹੇ ਹੋ, ਉਹਨਾਂ ਦਾ ਵਹਿਮ ਨਿਕਲ ਜੂਗਾ ਮੇਰੇ ਵੀਰ।
ਕੱਲ ਤੱਕ ਦੀ ਗਰੰਟੀ ਦੇ ਦਿਓ ਸਾਨੂੰ, ਗਰੰਟੀ ਦਵਾ ਦਿਓ ਕੱਲ ਤੱਕ ਦੀ ਪ੍ਰਸ਼ਾਸਨ ਦੀ ਆ।
ਸਰ ਤੁਸੀਂ ਇਹਨਾਂ ਨੂੰ ਕੱਲ ਤੱਕ ਦੀ ਗਾਰੰਟੀ ਦਿੰਦੇ ਹੋ ਵੀ ਤੁਸੀਂ ਇਹਨਾਂ ਦੇ ਨਾਲ ਪੁਰਜੋਰ ਖੜੋਗੇ, ਉਹ ਗਾਰੰਟੀ ਮੰਗ ਰਹੇ ਆ ਜੀ।
ਬੇਟੇ 10 ਵਜੇ ਤੱਕ ਮੇਰੀ ਗੱਲ ਸੁਣੋ, ਰਾਤ ਨੂੰ 10 ਵਜੇ ਤੋਂ ਲੈ ਕੇ 8 ਵਜੇ ਤੱਕ ਤਾਂ ਮੈਂ ਹੀ ਉੱਥੇ ਤੁਹਾਡੇ ਨਾਲ ਖੜਿਆ ਏ। ਬੇਟੇ ਮੇਰੀ
ਮੇਰੀ ਗੱਲ ਸੁਣੋ, ਤੁਹਾਡੀ ਜਗ੍ਹਾ ਮੈਂ ਹੁੰਦਾ ਅਫਸਰ, ਬੁਰਾ ਨਾ ਮੰਨਿਓ, ਮੈਂ ਹੁੰਦਾ ਅਫਸਰ, ਮੇਰੀ ਫਾਸੇ ਬੰਨ ਪਰ ਡਿਊਟੀ ਹੁੰਦੀ, ਬੰਨ ਰੱਬ ਨਾ ਕਰੇ ਮਾੜਾ ਬੋਲ ਬੋਲਣਗਾ ਹਟ ਜਾਂਦਾ, ਮੈਂ ਆਪਣਾ ਭੱਜਦਾ ਬਣਦਾ ਤਾਂ ਡਿਸਮਿਸ ਹੋ ਜੂ। ਮੇਰਾ ਤਾਂ ਘਰ ਕਿੱਥੇ ਨਹੀਂ ਗਿਆ, ਮੇਰਾ ਤਾਂ ਪਤਾ ਨਹੀਂ ਕਿੱਥੇ ਦਾ, ਮੈਂ ਤਾਂ ਨੁਕਸਾਨ ਤਾਂ ਉਹ ਬੰਦੇ ਦਾ ਹੋਣਾ ਏਰੀਏ ਵਾਲਿਆਂ ਦਾ।
ਬੇਟੇ ਦੇਖੋ, ਅੱਜ ਤੱਕ ਪਰਮਾਤਮਾ ਨੇ ਬਚਾ ਕੇ ਰੱਖਿਆ ਨਾ, ਅੱਗੇ ਵੀ ਪਰਮਾਤਮਾ ਬਚਾਊਗਾ। ਇਹੋ ਜਿਹੀ ਨੈਗੇਟਿਵ ਗੱਲਾਂ ਨਾ ਕਰੋ, ਨਕਾਰਾਤਮਕ ਬੇਟੇ ਨਾ ਮੁੱਖੀ ਗੱਲਾਂ ਨਾ ਕਰੋ। ਦੇਖੋ, ਤੁਹਾਡੇ ਸਹਿਯੋਗ ਨਾਲ ਅਸੀਂ ਉਹਨਾਂ ਨੂੰ ਵੀ ਸਹਿਮਤ ਕਰਕੇ, ਉਹ ਤਾਂ ਹੀ ਸਹਿਮਤ ਹੋਏ ਆ। ਉਹਨਾਂ ਨੇ ਸਾਨੂੰ ਮਨਾ ਨਹੀਂ ਕੀਤਾ, ਅਸੀਂ ਕਹਿੰਦੇ ਜੀ ਅਸੀਂ ਕੱਲ੍ਹ ਨੂੰ ਆਉਂਗੇ।
ਤੁਸੀਂ ਆਪਣੇ ਭਰਾਵਾਂ ਨੂੰ, ਮੇਰੀ ਗੱਲ ਸੁਣੋ ਵੀਰ, ਉਰੇ ਆਓ।
ਨਹੀਂ, ਸੰਗਤ ਨੂੰ ਪੁੱਛਿਆ ਜੀ, ਅਸੀਂ ਬੈਠੇ, ਅਸੀਂ ਨਹੀਂ ਜਾ ਰਹੇ ਕਿਤੇ ਵੀ।
ਬਾਕੀ ਦੇਖੋ ਜੀ, ਮੈਂ ਬਹੁਤ ਛੋਟਾ ਏ, ਜਿਹੜਾ ਬਾਕੀ ਬੜਿਆਂ ਦਾ, ਮੈਂ ਬਹੁਤ ਛੋਟਾ, ਜਿਹੜਾ ਬੜੇ ਬੰਦਾ ਕਹੂੰਗਾ ਮੈਂ ਮੰਨਣ ਨੂੰ ਤਿਆਰ ਆ ਜੀ।
5 ਹਫ਼ਤਾ 10 ਦਿਨ ਹੋ ਗਏ ਸਾਨੂੰ ਇੱਥੇ ਮਰਦਿਆਂ ਨੂੰ। ਬਾਈ ਜੀ, ਮੋਢੇ ਦੁਖਣ ਲੱਗੇ ਵੇ ਧੱਕੇ ਜਾ ਜਾ ਕੇ। ਕਿਹੜਾ ਪ੍ਰਸ਼ਾਸਨ ਦਾ ਬੈਠਾ ਉੱਥੇ?
ਦੋਸਤੋ ਬੇਨਤੀ ਹੈ, ਦੋਸਤੋ ਬੇਨਤੀ ਹੈ, ਆਪਾਂ ਇੱਧਰ, ਦੋਸਤੋ ਇੱਕ ਮਿੰਟ ਮੇਰੀ ਬੇਨਤੀ ਸੁਣ ਲਓ, ਬੇਨਤੀ ਸੁਣ ਲਓ। ਆਪਾਂ ਇੱਧਰ ਬੈਠੇ ਆ, ਉਹ ਉੱਧਰ ਬੈਠੇ ਆ, ਇਹ ਕੋਈ ਹੱਲ ਨਹੀਂ ਹੈਗਾ।
ਓਏ ਇਹ ਸ਼ਰਾਰਤ ਕਰ ਰਹੇ ਹੋ ਫਿਰ ਤੁਸੀਂ ਦੇਖੋ।
ਦੱਸੋ ਬਾਈ। ਆ ਉੱਧਰ ਉਹ ਬੈਠੇ ਆ, ਇੱਧਰ ਆਪਾਂ ਬੈਠੇ ਆ, ਹੱਲ ਇਹਦਾ ਕੀ ਹੋਣਾ ਚਾਹੀਦਾ?
ਸਾਡਾ ਘਰ ਨਹੀਂ ਜਾਣਾ, ਪਿੰਡ ਮਾ ਜਿੰਦੇ ਲਾ ਕੇ ਲੋਕ ਡਰ ਕੇ ਚਲੇ ਗਏ।
ਇਹਦਾ ਕਰੋ, ਦੇਖੋ ਇੰਨੇ ਬੰਦੇ।
ਨਹੀਂ ਨਹੀਂ ਨਹੀਂ,
ਜੇ ਪ੍ਰਸ਼ਾਸਨ ਵੱਟੇ ਲਾਉਣ ਨੂੰ ਕਹਿ ਰਿਹਾ, ਜਾਲ ਦੇਣ ਨੂੰ ਕਹਿ ਰਿਹਾ, ਕਿ ਮਾੜੀ ਗੱਲ ਕਹਿ ਰਿਹਾ ਪ੍ਰਸ਼ਾਸਨ?
ਅੱਜ ਰਾਤ ਨੂੰ ਪਹੁੰਚ ਜੂ ਸਮਾਨ।
ਕੱਲ੍ਹ ਨੂੰ ਕਹੇ ਜੀ ਰਾਤੇ ਰਾਤ
ਸਰ ਅੱਜ ਰਾਤ ਲਵਾਉਂਗੇ?
ਕੀ ਹੋਇਆ ਉੱਥੇ ਯਾਰ?
ਅੱਜ ਰਾਤ ਲਵਾਉਂਗੇ ਜੀ?
ਇੱਕ ਇੱਕ
ਬਿਲਕੁਲ ਜੀ।
ਹਾਂਜੀ, ਅੱਜ ਰਾਤ ਲੱਗੂਗੇ ਜੀ।
ਕੀ?
ਅੱਜ ਰਾਤ ਤੁਸੀਂ ਇਹਨਾਂ ਦੇ ਨਾਲ ਖੜੋਗੇ ਉੱਥੇ,
ਮੈਂ ਖੜੇ, ਮੈਂ ਖੜੇ।
ਬਿਲਕੁਲ, ਮੈਂ ਉੱਥੇ ਆ, ਮੈਂ ਵੀ ਉੱਥੇ ਆ, ਮੈਂ ਉੱਥੇ ਆ, ਮੈਂ ਉੱਥੇ ਲੈ, ਮੈਂ ਉੱਥੇ, ਮੇਰੀ ਅੱਜ ਰਾਤ ਡਿਊਟੀ ਆ।
ਪੱਥਰ ਲਵਾ ਦੋਗੇ?
ਮੈਂ ਮੰਨਦਾ ਜਨਾਬ ਤੁਹਾਡੀ ਵੀ ਡਿਊਟੀ ਆ,
ਕੀ ਬਣਦਾ ਕੀ ਆ?
ਬੱਚੇ ਇੱਕ ਚਲ ਇੱਕ ਮਿੰਟ ਬੇਟੇ, ਮੇਰੀ ਗੱਲ ਸੁਣੋ।
ਤੂੰ ਤਾਂ ਆਪਣੀ
ਦੇਖੋ, ਪਹੁੰਚਿਆ ਹੋਇਆ ਹੈ, ਪਹੁੰਚਿਆ ਹੋਇਆ ਹੈ।
ਇੱਕ ਮਿੰਟ ਆ ਮੇਰੇ ਜਿਹੜੇ, ਇੱਕ ਮਿੰਟ ਜੀ, ਇੱਕ ਮਿੰਟ। ਹੁਣ ਤੁਸੀਂ ਸਾਰੇ ਯੰਗ ਮੁੰਡੇ ਖੜੇ ਹੋ, ਠੀਕ ਹੈ? ਜਿਹੜੀਆਂ ਤੁਸੀਂ ਇਹ ਗੱਲਾਂ ਕਹਿ ਰਹੇ ਹੋ, ਇਹ ਤੁਸੀਂ ਐ ਯਕੀਨ ਕਹਿ ਰਹੇ ਹੋ ਜਿਵੇਂ ਰੱਬ ਨੇ ਤੁਹਾਨੂੰ ਲਿਖ ਕੇ ਭੇਜਤਾ ਕਿ ਮੈਂ ਬੰਨ ਤੋੜੂੰਗਾ। ਪਹਿਲਾਂ ਗੱਲ ਸੁਣੋ, ਪਹਿਲਾਂ ਮੇਰੀ ਗੱਲ ਸੁਣੋ, ਇੱਕ ਮਿੰਟ ਠਹਿਰੋ, ਪਹਿਲਾਂ ਖੜਦਾ ਜਾ।
ਮੈਂ ਤੁਹਾਨੂੰ ਵੀ ਲਿਖ ਕੇ ਭੇਜਿਆ ਜੀ
ਹੁਣ ਜਦ ਆਪਾਂ ਉੱਥੇ ਇੰਨੇ ਦਿਨਾਂ ਤੋਂ ਬੰਨ ਸਾਂਭ ਰਹੇ ਆ, ਅਸੀਂ ਤਾਂ ਸੋਚਿਆ ਸੀ ਆਪਾਂ ਜਾ ਕੇ ਦੁਬਾਰਾ ਬੰਨ ਨੂੰ ਸਾਂਭੀਏ। ਤੁਸੀਂ ਕਹੀ ਜਾਂਦੇ ਜੇ ਰੱਬ ਨਾ ਕਰੇ ਬੰਨ ਟੁੱਟ ਗਿਆ, ਕਿਵੇਂ ਟੁੱਟ ਜੂਗਾ ਜਦ ਆਪਾਂ ਆ ਗਏ? ਖੜ ਜਾਓ, ਆਪਾਂ ਉੱਥੇ ਮਟੀਰੀਅਲ ਵੀ ਰੈਡੀ ਰੱਖਿਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ।
ਪਹਿਲਾਂ ਗੱਲ ਸੁਣੋ, ਪਹਿਲਾਂ ਥੋੜੀ ਗੱਲ ਸੁਣੋ।
ਕੀ ਹਾਲਾਤ ਹੈ? ਕੀ ਹਾਲਾਤ ਦੱਸ। ਅੱਜ ਵੀ ਅਫਸਰ ਉੱਥੇ ਬੈਠੇ ਕੰਮ ਕਰ ਰਹੇ ਆ।
ਸਾਡੇ ਅਫਸਰ ਉੱਥੇ ਹੀ ਨੇ।
ਐ ਨਹੀਂ ਹੁੰਦਾ ਯਾਰ।
ਐਵੇਂ ਨਹੀਂ ਨਹੀਂ ਉਹ ਸ਼ਰੀਫ, ਇੱਕ ਮਿੰਟ।
ਨਾ। ਕੁਛ ਨਹੀਂ ਹੈ।
ਇੱਕ ਮਿੰਟ।
ਨਾਲ।
ਮੇਰੀ ਗੱਲ ਸੁਣ, ਜੇ ਤੂੰ ਇੰਨਾ ਹੀ ਭਾਵਕ ਆ, ਜੇ ਤੇਰਾ ਨਹੀਂ ਜੀ ਕਰਦਾ ਜਾਣ ਨੂੰ, ਤੂੰ ਸਾਨੂੰ ਦੱਸ, ਤੈਨੂੰ ਅਸੀਂ ਨਾਲ ਲੈ ਕੇ ਚੱਲਦੇ ਆ। ਜੇ ਤੈਨੂੰ ਉੱਥੇ ਲੱਗਿਆ ਕੁਝ ਹੁੰਦਾ, ਅਸੀਂ ਨਾਲ ਖੜੇ ਆ।
ਨਹੀਂ ਜੀ, ਜੇ ਹੋਇਆ ਗਿਆ ਯਾਰ, ਮੈਂ ਤੁਸੀਂ ਕਿਆ ਕਰ ਲੂੰ, ਮੈਂ ਕਿਆ ਕਰ ਲੂੰਗਾ?
ਫਿਰ ਉਹੀ ਗੱਲ
ਉਹ ਗਾਰੰਟੀ ਦੇ ਦਿਓ ਸਾਨੂੰ ਕੱਲ ਤੱਕ ਦੀ।
ਮੈਨੂੰ ਦੱਸ, ਮੇਰੀ ਗਰੰਟੀ ਹੈ, ਦੱਸ ਲੈ, ਇਹ ਕੀ ਮਤਲਬ?
ਲਿਖਤੀ ਦੋ ਜੀ, ਲਿਖਤੀ, ਲਿਖਤੀ ਗਾਰੰਟੀ।
ਮੇਰੀ ਗੱਲ ਸੁਣੋ, ਤੁਸੀਂ ਸਾਰੇ ਇੱਥੇ ਸਿਆਣੇ ਬੰਦੇ ਖੜੇ ਹੋ, ਇੱਕੋ ਬੰਦਾ ਇੱਕੋ ਚੀਜ਼ ਨੂੰ ਕਹੀ ਜਾ ਰਿਹਾ ਵਾ, ਇਹ ਚੀਜ਼ ਹੁੰਦੀ ਹੁੰਦੀ ਆ? ਗਰੰਟੀ ਤਾਂ ਇੱਕ ਪਲ ਦੀ ਨਹੀਂ ਹੈਗੀ।
ਐ ਨਹੀਂ ਹੁੰਦਾ ਹੁੰਦਾ ਐ ਬੇਟੇ, ਜਿੱਦਾਂ ਤੂੰ ਕਹਿੰਦਾ ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ। ਇਹ ਇੰਨੇ ਲੋਕਾਂ ਦੇ ਵਿੱਚ ਕਹਿ ਰਹੇ ਕੋਈ ਉਹ ਕਹਿ ਰਹੇ ਯਾਰ, ਐਡੀ ਰਿਕਾਰਡਿੰਗ ਚੱਲ ਰਹੀ ਹੈ। ਐ ਨਾ।
ਮੇਰੀ ਬੇਨਤੀ ਹੈ ਜੀ, ਬੇਨਤੀ ਹੈ ਭਰਾਵਾਂ ਨੂੰ।
ਦੇਖੋ ਕਿੱਦਾਂ ਗਿਰ ਰਹੇ ਥੈਲੇ, ਆਹ ਦੇਖੋ।
ਮੇਰੀ ਬੇਨਤੀ ਹੈ ਭਰਾਵਾਂ ਨੂੰ ਦੋਨਾਂ ਨੂੰ ਕਿ ਇੱਕ ਹਫ਼ਤਾ ਹੋ ਗਿਆ ਆਪਾਂ ਨੂੰ ਉੱਥੇ ਬੰਨ ਬੰਨਦਿਆਂ ਨੂੰ, ਬੰਨ ਬੰਨਦੇ ਹੋ, ਕੋਈ ਗੱਲ ਨਹੀਂ, ਇੱਕ ਰਾਤ ਹੋਰ ਬੰਨ ਲੈਂਦੇ ਆ। ਜੇ ਪ੍ਰਸ਼ਾਸਨ ਕਹਿੰਦਾ ਇੱਕ ਰਾਤ, ਅਸੀਂ ਤਾਂ ਸੇਵਾ ਕਰਦੇ ਆ, ਅਸੀਂ ਤਾਂ ਸੇਵਾ ਕਰਦੇ ਰਹਿਣਾ। ਜੇ ਨਹੀਂ ਕਰਨਗੇ ਤਾਂ ਇੱਥੇ ਕੱਲ ਨੂੰ ਖੜੇ ਆ ਅਸੀਂ। ਮੈਂ ਇਹੀ ਬੇਨਤੀ ਕਰਦਾ ਆਪਣੇ ਭਰਾਵਾਂ ਨੂੰ ਕਿ ਜੇ ਪ੍ਰਸ਼ਾਸਨ ਜ਼ਿੰਮੇਵਾਰੀ ਲੈਂਦਾ, ਐਸਡੀਐਮ ਸਾਹਿਬ ਲੈ ਰਹੇ ਨੇ, ਡਿਪਟੀ ਸਾਹਿਬ ਲੈ ਰਹੇ ਨੇ, ਤਾਂ ਸਾਨੂੰ ਧਰਨਾ ਚੁੱਕ ਲੈਣਾ ਚਾਹੀਦਾ ਤੇ ਕੱਲ ਨੂੰ ਮੀਟਿੰਗ ਦੇ ਵਿੱਚ ਬੈਠਣਾ ਚਾਹੀਦਾ ਤੇ ਗੱਲ ਕਲੀਅਰ ਹੋਊਗੀ ਕਿ ਤੇ ਕੌਣ ਗੇਮ ਖੇਡਦਾ। ਨਹੀਂ ਪਰਸੋਂ ਨੂੰ ਇੱਥੇ ਹਾਜ਼ਰ ਹੋਵਾਂਗੇ।
ਆਪਾਂ ਨੇ ਤਾਂ ਜਾਣਾ ਜੇ ਇਹ ਸਾਡੀ ਗੱਲ ਮੰਨੂਗੇ, ਜੇ ਨਹੀਂ ਮੰਨੀ ਅਸੀਂ ਸਾਰਿਆਂ ਨੇ ਉੱਥੇ ਜਾਣਾ। ਇਹ ਆਪਣਾ ਪ੍ਰਸ਼ਾਸਨ ਆਪਣਾ ਉੱਥੇ ਹੱਲ ਕਰੂਗਾ ਸਾਰਾ, ਸਾਰੇ ਅਸੀਂ ਉਰੇ ਆਉਂਗੇ, ਕੋਈ ਸੇਵਾ ਨਹੀਂ ਕਰੂਗਾ।
ਤੁਹਾਡੀ ਘਾਟ ਹੈ।
ਵੀਰ ਜੀ ਦੇਖੋ, ਮੇਰੀ ਗੱਲ ਸੁਣੋ ਬਾਈ ਜੀ, ਬੇਨਤੀ ਜੀ, ਪੰਮਾ ਜੀ, ਇਹ ਪੰਮਾ ਜੀ ਰੁਕ ਜਾਓ, ਰੁਕ ਜਾਓ। ਮੈਨੂੰ ਤਾਂ ਜਾਣਦੇ ਹੀ ਹੈ ਤੁਸੀਂ, ਠੀਕ ਹੈ। ਮੇਰੀ ਬਾਈ ਜੀ, ਵੀਰ ਜੀ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ, ਬੇਨਤੀ ਹੈ ਇੱਕ ਬੇਨਤੀ, ਜਿੱਥੇ ਮੇਰਾ ਦਿਲ ਡਰਦਾ। ਹਾਂਜੀ ਜਸਪ੍ਰੀਤ ਜੀ, ਇੱਧਰ ਨੂੰ ਹੋਇਓ। ਆ ਜਿੰਨੀ ਵਾਰ ਵੀ ਅਸੀਂ ਲੱਖੀ ਵੀਰ ਕਿੱਥੇ? ਲੱਖੀ ਕਿੱਥੇ? ਉਰੇ ਨੂੰ ਆ ਜਾਵੇ।
ਆ ਗਿਆ, ਆ ਗਿਆ।
ਲੱਖੀ ਜੀ ਉੱਪਰ ਨੂੰ ਆਇਓ।
ਲੱਖੀ ਜੀ,
ਇੱਥੇ ਬਾਈ।
ਤੁਸੀਂ ਵੀ ਉੱਪਰ ਆ ਜਾਓ।
ਲੱਖੀ ਵੀਰ ਉੱਪਰ ਨੂੰ ਆ ਜਾਓ, ਪ੍ਰਧਾਨ ਜੀ ਉੱਪਰ ਨੂੰ ਆ ਜਾਓ। ਕਰਨ ਜੀ ਕਿੱਥੇ? ਉਹ ਵੀ ਨੇੜੇ ਨੂੰ ਆ ਜਾਓ।
ਉਹ ਕਿੱਥੇ ਗਏ ਆਪਣੇ?
ਨਹੀਂ, ਗੱਡੀ ਨਹੀਂ ਪਲਟਾਉਂਦੇ।
ਸ਼ੇਰੇ ਪੰਜਾਬ ਵਾਲਾ ਨੂੰ ਬੁਲਾ ਲਓ।
ਸ਼ੇਰੇ ਪੰਜਾਬ ਵਾਲੇ ਬਾਈ ਜੀ ਕਿੱਥੇ? ਉਰੇ ਆ ਜਾਓ ਸਾਡੇ ਕੋਲ। ਲੱਖੀ ਵੀਰ ਜੀ ਕਿੱਧਰ ਨੇ?
ਪੂਰੀ ਆ ਜੀ, ਕਰੋ ਗੱਲ।
ਲੱਖੀ ਹਫਸਾਬਾਦ। ਚਲੋ, ਅਸੀਂ ਜਿੰਨੀ ਵਾਰ ਵੀ ਝੋਲੀ ਅੱਡ ਕੇ ਤੁਹਾਤੋਂ ਮਦਦ ਮੰਗੀ, ਤੁਸੀਂ ਮਦਦ ਕਰੀ ਆ, ਤੇ ਅੱਜ ਤੱਕ ਬੰਨ ਖੜਾ ਵੀ ਤੁਹਾਡੇ ਸਿਰਾਂ ਤੇ ਹੈ, ਇਹ ਵੀ ਸੱਚ ਹੈ ਗੱਲ, ਠੀਕ ਆ। ਜਿਹੜਾ ਹੁਣ ਦਿਲ ਦਹਿਲਦਾ, ਤੁਹਾਨੂੰ ਸੱਚ ਦੱਸਣ ਲੱਗਿਆ ਜੀ, ਜੇ ਆਪਾਂ ਨਾ ਗਏ ਬੰਨ ਤੇ, ਉਹ ਬਚਣਾ ਨਹੀਂ। ਮੈਂ ਤੁਹਾਡੇ ਮੂਹਰੇ ਆ ਝੋਲੀ ਅੱਡ ਕੇ ਬੇਨਤੀ ਕਰਦਾ, ਕੱਲ ਸ਼ਾਮ ਤੱਕ ਦਾ ਟਾਈਮ ਆਪਾਂ ਦੇ ਦਈਏ, ਆਪਾਂ ਦੁਬਾਰਾ ਬੈਠੂਗੇ, ਫੇਰ ਨਹੀਂ ਉੱਠਣਾ ਆਪਾਂ ਨੇ, ਫੇਰ ਉੱਥੇ ਨਹੀਂ ਘੱਟ, ਉੱਥੇ ਆਪਾਂ ਉੱਠਣਾ ਨਹੀਂ। ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆ ਵੀ ਸਾਨੂੰ ਉੱਥੇ ਤੁਹਾਡੀ ਲੇਬਰ, ਟੈਕਨੀਕਲ ਵਾਲੇ ਤੇ ਬੋਲਡਰ ਪੱਥਰ ਤੇ ਸਮਾਨ ਚਾਹੀਦਾ। ਜੇ ਨਾ ਤੁਸੀਂ ਸਾਡੀ ਕੱਲ੍ਹ ਨੂੰ ਮੀਟਿੰਗ ਦੇ ਵਿੱਚ ਪੋਜ਼ਿਟਿਵ ਰਿਜ਼ਲਟ ਕੱਢਿਆ ਤੇ ਸਾਨੂੰ ਸਮਾਨ ਨਾ ਮਿਲਿਆ, ਫਿਰ ਅਸੀਂ ਆਪਣੇ ਘਰਾਂ 'ਚ ਬਹਿ ਜਾਣਾ, ਫਿਰ ਅਸੀਂ ਹੜੀਏ ਭਾਵੇਂ ਜਾਈਏ, ਫਿਰ ਮਹਾਰਾਜ ਦੀ ਮਰਜ਼ੀ ਆ। ਮੈਂ ਨਾ ਤੁਹਾਡੇ ਅੱਗੇ ਆ ਮੇਰੀ ਝੋਲੀ ਅੱਡ ਕੇ ਮੈਂ ਤੁਹਾਡੇ ਤੋਂ ਬੇਨਤੀ ਮੰਗਦਾ, ਜੇ ਮੇਰਾ ਵੀਰ ਹੈ ਇੱਕ ਵਾਰ ਸਹਿਮਤੀ ਦੇ ਦਿਓ, ਕੋਈ ਗੱਲ ਨਹੀਂ ਹੈਗੀ। ਬੋਲੋ ਜੀ, ਲਾਓ ਜੀ ਜਕਾਰਾ ਫਿਰ ਵੀਰ ਜੀ।
ਕੱਲ ਸ਼ਾਮ ਤੱਕ ਦੀ ਆ।
ਸਿਰਫ ਤੇ ਸਿਰਫ ਕੱਲ ਸ਼ਾਮ ਤੱਕ ਦਾ ਟਾਈਮ ਹੈ। ਡੀਐਸਪੀ ਸਾਹਿਬ ਰੁਕ ਜਾਓ ਤੁਸੀਂ ਇੱਕ ਮਿੰਟ। ਸਿਰਫ ਤੇ ਸਿਰਫ ਕੱਲ ਸ਼ਾਮ ਤੱਕ ਦਾ ਹੀ ਟਾਈਮ ਹੈ। ਵੀਰ ਜੀ, ਡਿਪਟੀ ਸਾਹਿਬ, ਇਹ ਡਿਪਟੀ ਸਾਹਿਬ ਆ ਜਾਓ।
ਇੱਕ ਮਿੰਟ ਜੀ, ਇੱਕ ਮਿੰਟ।
ਡਿਪਟੀ ਸਾਹਿਬ, ਬਾਈ ਜੀ ਸਹਿਮਤੀ ਬੋਲੋ ਦਿਓ ਜੀ। ਝੋਲੀ 'ਚ ਬਾਈ ਜੀ, ਝੋਲੀ 'ਚ ਮੰਗ ਪਾਉਨੇ ਹੋ ਤੁਸੀਂ, ਜਾਣਾ ਤੁਹਾਡੇ ਹੁਕਮ ਨਾਲ, ਇਹ ਵੀ ਗੱਲ ਆ, ਤੁਹਾਨੂੰ ਇਹ ਵੀ ਦੱਸ ਦਿੰਦੇ ਆ, ਜਾਣਾ ਤੁਹਾਡੀ ਸਹਿਮਤੀ ਨਾਲ, ਨਹੀਂ 3 ਤੋਂ 4 ਵਜੇ ਆ ਕੇ ਦੁਬਾਰਾ ਬਹਿ ਜਾਣਾ।
ਸਹਿਮਤੀ ਹੈ 4 ਵਜੇ ਤੱਕ ਜੀ।
ਉਹ ਪੁਲ ਪਰਲੇ ਪਾਸੇ ਤੋਂ ਵੀ ਬਲੌਕ ਕਰ ਦੇਣਾ, ਟਰਾਲੀਆਂ ਉਰੇ ਆਉਣਗੀਆਂ, ਸਾਰਾ ਕੁਝ ਇੱਥੇ ਆਉਣਾ। ਮੇਰੀ ਬੇਨਤੀ ਹੈ, ਬੋਲੋ ਜਕਾਰਾ ਲਾਈਏ। ਨਹੀਂ ਦੇਣਾ ਨਹੀਂ ਜੀ, ਰੁਕ ਜਾਓ ਜੀ ਹਲੇ।
ਜਕਾਰਾ ਮੈਂ ਬੁਲਾਉਂਗਾ। ਇੱਕ ਮਿੰਟ।
3 ਵਜੇ ਤੱਕ ਦਾ
ਨਹੀਂ ਤਾਂ ਕੱਲ ਨੂੰ ਤਿਆਰੀ ਕਰ ਲਈ।
ਕੱਲ 3 ਵਜੇ ਤੱਕ ਦਾ ਟਾਈਮ ਹੈ। ਜਿਹੜੀ ਮੀਟਿੰਗ ਵੀ ਹੋਊਗੀ ਉਹ ਵੀ ਬੰਨ ਦੇ ਨੇੜੇ ਹੋਊਗੀ, ਕਿਉਂਕਿ ਅਸੀਂ ਉੱਥੇ ਕੰਮ ਕਰਨਾ। ਹਾਂਜੀ, ਮੀਟਿੰਗ 10 ਵਜੇ ਹੈ ਜੀ, ਮੀਟਿੰਗ 10 ਵਜੇ। ਹਾਂਜੀ।
10 ਵਜੇ ਬੇਟੇ।
ਹਾਂਜੀ, ਪੋਪਲੈਨਾ ਜਾਣ ਨੂੰ 2 ਘੰਟੇ ਲੱਗਣੇ ਆ। ਮੀਟਿੰਗ ਤੋਂ ਬਾਅਦ ਪੋਪਲੈਨਾ ਲੱਗਣ ਤੱਕ ਦਾ ਟਾਈਮ ਹੈ ਇਹ।
ਹਾਂਜੀ ਹਾਂਜੀ, ਲੱਗ ਜਾਣਾ ਪਤਾ। ਹਾਂਜੀ ਹਾਂਜੀ, ਬਸ ਉਹੀ 2-3 ਵਜੇ ਵੀਰ ਜੀ, ਉਹੀ 2-3 ਵਜੇ ਤੱਕ ਕਿਹਾ।
ਸਿਰਫ 3 ਵਜੇ ਤੱਕ ਦਾ ਟਾਈਮ ਮੰਗਦੇ ਤੁਹਾਤੋਂ।
ਬੋਲੋ, ਜੇ ਤੁਸੀਂ ਇਜਾਜ਼ਤ ਦਿੰਦੇ ਹੋ ਤਾਂ ਮੈਂ ਜਕਾਰਾ ਲਾਵਾਂ।
ਲਾਓ ਜੀ ਲਾਓ।
ਹਾਂਜੀ ਬੋਲੋ ਜੀ, ਲਾ ਦਈਏ ਜੀ। ਇੱਕ ਬੇਨਤੀ ਹੋਰ ਹੈ ਵੀ ਇਹ ਤੋਂ ਬਾਅਦ ਆਪਾਂ ਨੇ ਬੰਨ ਤੇ ਜਾਣਾ, ਬੰਨ ਸਾਂਭਣਾ ਆਪਾਂ ਨੇ।
ਬਿਲਕੁਲ।
ਉੱਥੇ ਐਸਡੀਐਮ ਸਾਹਿਬ ਨਾਲ ਹੋਣਗੇ। ਐਸਡੀਐਮ ਸਾਹਿਬ ਬੇਨਤੀ ਹੈ ਜੀ, ਜੋ ਸਾਡੇ ਨਾਲ ਕੱਲ ਹੋਈ ਆ ਉਹ ਨਾ ਹੋਵੇ, ਬੇਨਤੀ ਹੈ ਜੀ।
ਮੈਂ ਤਾਂ ਪਹੁੰਚ ਜਾਣਾ ਇਸ ਟਾਈਮ ਵੀ 20 ਟਰਾਲੀਆਂ ਜਿਹੜੀਆਂ ਹੈਗੀਆਂ ਪਹੁੰਚ ਚੁੱਕੀਆਂ ਹੈਗੀਆਂ।
ਹਾਂਜੀ ਬੇਨਤੀ ਹੈ ਜੀ, ਲਾ ਦੇਵਾਂ ਜੀ ਜਕਾਰਾ?
ਮੈਂ ਕਦੇ ਗਲਤ ਨਹੀਂ ਕਹਿੰਦਾ।
ਬੋਲੋ ਜੀ, ਜੇ ਕਹੋਗੇ ਜਾਂ ਮੂੰਹ ਤੇ ਬੋਲ ਕੇ ਕਹੋ।
ਬਸ ਸ਼ੁਰੂ
ਹਾਂਜੀ ਉਹੀ ਹੈ, ਕੱਲ 3 ਵਜੇ ਤੱਕ ਦਾ ਹੀ ਟਾਈਮ ਹੈ।
ਜੋ ਸੰਗਤ ਕਹੂਗੀ ਜੀ 3 ਵਜੇ ਦਾ ਟਾਈਮ, ਠੀਕ ਹੈ ਜੀ।
ਮੀਟਿੰਗ 10 ਵਜੇ ਸ਼ੁਰੂ ਹੁੰਦੀ ਹੈ, 11 ਵਜੇ ਹੁੰਦੀ ਹੈ, ਉਹ ਤੋਂ ਬਾਅਦ 2-3 ਘੰਟੇ ਦਾ ਟਾਈਮ ਹੈ ਮੀਟਿੰਗ ਦਾ, ਬਸ ਉਹੀ ਆ।
ਬੁਲਾਓ ਜੈਕਾਰਾ, ਆਪਾਂ ਜਾਣਾ।
ਠੀਕ ਹੈ ਜੀ, ਪ੍ਰਵਾਨ ਹੈ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ।